ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਖੜੇ ਹਾਂ, ਬਾਰਡਰ ਤੋਂ ਸਿਰਫ ਇੱਕ ਕਿਲੋਮੀਟਰ ਦੂਰ। ਲੋਕ ਆਪਣਾ ਸਮਾਨ ਟਰਾਲੀਆਂ ਦੇ ਵਿੱਚ ਰੱਖ ਕੇ ਸ਼ਹਿਰ ਵੱਲ ਕਿਉਂ ਜਾ ਰਹੇ ਨੇ?
ਹਾਲਾਤ ਤਾਂ ਨਾਜ਼ੁਕ ਹੈ। ਇੱਕ ਉਹ ਪਿੰਡ ਨੇ ਜਿਹੜੇ ਖਾਲੀ ਹੋ ਰਹੇ ਨੇ ਪੂਰੇ ਦੇ ਪੂਰੇ। ਨੁਕਸਾਨ ਕੱਲ ਨੂੰ ਜੰਗ ਦਾ ਹੋਵੇ ਨਾ ਹੋਵੇ, ਅਸੀਂ ਤਾਂ ਪਿੰਡ ਛੱਡਣਾ ਪਹਿਲਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਪਾਕਿਸਤਾਨ ਦੀ ਘੇਰੇਬੰਦੀ ਚ ਆ ਜਾਈਏ। ਜੰਗ ਕੋਈ ਨਹੀਂ ਚਾਹੁੰਦਾ। ਸਰਹੱਦੀ ਪਿੰਡਾਂ ਦੇ ਲੋਕ ਬੜੇ ਪਰੇਸ਼ਾਨ ਹੈ ਇਸ ਗੱਲ ਨੂੰ ਲੈ ਕੇ। ਇੱਥੋਂ ਤੱਕ ਵੀ ਲੋਕ ਆਪਣੀ ਆਵਾਜ਼ ਵਿੱਚ ਦਰਦ ਭਰੇ ਕਹਿੰਦੇ ਨੇ ਕਿ ਸਾਨੂੰ ਇੱਥੋਂ ਲਿਜਾਣ ਦਾ ਪ੍ਰਬੰਧ ਹੀ ਨਹੀਂ ਕੀਤਾ ਗਿਆ। ਸਰਕਾਰ ਦੇ ਇੱਥੋਂ ਤੱਕ ਕਿ ਫੈਸਲਾ ਲਿਆ ਪੰਜਾਬ ਸਰਕਾਰ ਨੇ ਕਿ ਮੰਤਰੀਆਂ ਦੀਆਂ ਟੀਮਾਂ ਵੀ ਸਰਹੱਦੀ ਦੌਰਾ ਕਰਨਗੀਆਂ, ਪਿੰਡਾਂ 'ਚ ਜਾਣਗੀਆਂ, ਤਾਂ ਲੋਕ ਕਹਿੰਦੇ ਕਿ ਸਰਹੱਦੀ ਦੌਰਾ ਪਤਾ ਨਹੀਂ ਕਦੋਂ ਕਰਨਾ ਉਹਨਾਂ ਨੇ। ਲੋਕਾਂ ਤੋਂ ਜਦੋਂ ਸਹਿਯੋਗ ਮੰਗਿਆ ਜਾਂਦਾ ਹੈ ਪ੍ਰਸ਼ਾਸਨ ਵੱਲੋਂ, ਫੋਰਸ ਵੱਲੋਂ, ਸਰਕਾਰ ਵੱਲੋਂ, ਤਾਂ ਸਹਿਯੋਗ ਪੂਰਾ ਦਿੱਤਾ ਜਾਂਦਾ ਹੈ। ਪਰ ਜਦੋਂ ਲੋਕਾਂ ਦੀ ਵਾਰੀ ਆਉਂਦੀ ਹੈ ਬਾਂਹ ਫੜਨ ਦੀ, ਤਾਂ ਕਿਤੇ ਨਾ ਕਿਤੇ ਸਰਕਾਰ ਦੀਆਂ ਨਾਕਾਮੀਆਂ, ਪ੍ਰਸ਼ਾਸਨ ਦੀਆਂ ਨਾਕਾਮੀਆਂ ਵੱਡੇ ਪੱਧਰ ਤੇ ਨਜ਼ਰ ਆਉਂਦੀਆਂ ਨੇ। ਪਰ ਜਦੋਂ ਇਸ ਤਰ੍ਹਾਂ ਦੇ ਜੰਗ ਦੇ ਮਾਹੌਲ ਵਿੱਚ ਟੱਪਰੀਵਾਸ ਵਾਲਾ ਜੀਵਨ ਬਤੀਤ ਕਰਨਾ ਪੈਂਦਾ, ਸਰਹੱਦੀ ਲੋਕਾਂ ਨੂੰ ਬੜੀਆਂ ਪਰੇਸ਼ਾਨੀਆਂ ਹੁੰਦੀਆਂ।
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਅਸੀਂ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਖੜੇ ਹਾਂ, ਬਾਰਡਰ ਤੋਂ ਸਿਰਫ ਇੱਕ ਕਿਲੋਮੀਟਰ ਦੂਰ। ਇੱਧਰ ਦੇ ਲੋਕਾਂ ਦੀ ਸਮੱਸਿਆਵਾਂ ਕੀ ਨੇ? ਇੱਥੋਂ ਦੇ ਲੋਕ ਪਲਾਇਨ ਕਰਨ ਨੂੰ ਮਜਬੂਰ ਕਿਉਂ ਨੇ? ਆਪਣਾ ਸਮਾਨ ਟਰਾਲੀਆਂ ਦੇ ਵਿੱਚ ਰੱਖ ਕੇ ਸ਼ਹਿਰ ਵੱਲ ਕਿਉਂ ਜਾ ਰਹੇ ਨੇ? ਮਜਬੂਰ ਕਿਉਂ ਨੇ? ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਪੂਰੇ ਭਾਰਤ ਦੇ ਜਿਹੜਾ ਨਾਰਥ ਹੈ, ਜਿਹਦੇ ਵਿੱਚ ਪੰਜਾਬ, ਜੰਮੂ ਕਸ਼ਮੀਰ, ਬਲੈਕ ਆਊਟ ਸੱਤ ਵਜੇ ਤੱਕ ਤੁਸੀਂ ਦੁਕਾਨਾਂ ਖੋਲ੍ਹ ਸਕਦੇ ਹੋ, ਬਾਜ਼ਾਰ ਖੁੱਲ੍ਹੇ ਰਹਿਣਗੇ, ਉਸ ਤੋਂ ਬਾਅਦ ਹਨੇਰਾ, ਡਾਰਕ ਜ਼ੋਨ ਘੋਸ਼ਿਤ ਕਰ ਦਿੱਤਾ ਗਿਆ ਹੈ। ਇਸ ਦੋਨੋਂ ਮੁੱਦਿਆਂ ਉੱਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਮਾਹੌਲ ਕੀ ਹੈ? ਨੈਸ਼ਨਲ ਮੀਡੀਆ ਕੁਛ ਦੱਸਦਾ ਹੈ, ਪਰ ਗਰਾਊਂਡ ਰਿਐਲਿਟੀ ਤੇ ਜਾਂਦੇ ਹਾਂ, ਉੱਥੇ ਬਿਲਕੁਲ ਉਲਟਾ ਹੈ। ਪਰ ਜਿਹੜਾ ਪੰਜਾਬ ਦੇ ਜਿਹੜੇ ਸਰਹੱਦੀ ਖੇਤਰ ਨੇ, ਜਿਹੜੇ ਪਾਕਿਸਤਾਨ ਨਾਲ ਲੱਗਦੇ ਨੇ, ਉਹਨਾਂ ਦੇ ਵਿੱਚ ਜਿਹੜੇ ਹਾਲਾਤ ਨੇ, ਉਹ ਤੁਸੀਂ ਆਪਣੀ ਬਿਆਨੀ ਜਿਹੜੇ ਅੱਜ ਅੱਜ ਘੁੰਮ ਘੁੰਮ ਕੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹ ਕੀ ਨੇ?
ਹਾਲਾਤ ਤਾਂ ਨਾਜ਼ੁਕ ਹੈ, ਇਹੀ ਕਹਾਂਗੇ ਆਪਾਂ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਹਾਲਾਤ ਬਣੇ ਕਿਉਂ, ਉਹਦੇ ਵੱਖਰੇ ਕਾਰਨ ਨੇ। ਪਹਿਲਗਾਮ ਤੋਂ ਸ਼ੁਰੂਆਤ ਹੁੰਦੀ ਹੈ, ਉਸ ਤੋਂ ਬਾਅਦ ਕੀ ਹੌਲੀ ਹੌਲੀ ਕਰਕੇ ਕਿੱਥੋਂ ਤੱਕ ਸਥਿਤੀ ਪਹੁੰਚੀ। ਹੁਣ ਗੱਲ ਕਰਦੇ ਹਾਂ ਆਪਾਂ ਅੱਜ ਜਿਵੇਂ ਜ਼ਿਲ੍ਹਾ ਸਰਹੱਦੀ ਫਾਜ਼ਿਲਕਾ ਆਪਾਂ ਦੇਖਿਆ ਅੱਜ ਸਰਹੱਦੀ ਪਿੰਡ, ਜਿਵੇਂ ਕਿ ਆਪਾਂ ਜਿੱਥੇ ਖੜ੍ਹੇ ਹਾਂ ਆਸਫ ਵਾਲਾ ਪਿੰਡ ਦੇ ਵਿੱਚ, ਥੋੜ੍ਹੀ ਦੂਰੀ ਤੇ ਪੱਕਾ ਚਿਸ਼ਤੀ ਜਾਂ ਉਸ ਤੋਂ ਬਾਅਦ ਬਾਰਡਰ ਸ਼ੁਰੂ ਹੋ ਜਾਂਦਾ ਪਾਕ ਭਾਰਤ ਪਾਕਿਸਤਾਨ ਵਾਲਾ, ਤਾਰਬੰਦੀ ਹੈ। ਜਿਹੜੇ ਪਿੰਡ ਨੇ ਉੱਥੇ ਉਹ ਬੜੇ ਦੋ ਤਰ੍ਹਾਂ ਦੇ ਆਪਾਂ ਨੂੰ ਦੇਖਣ ਨੂੰ ਮਿਲੇ। ਇੱਕ ਉਹ ਪਿੰਡ ਨੇ ਜਿਹੜੇ ਖਾਲੀ ਹੋ ਰਹੇ ਨੇ ਪੂਰੇ ਦੇ ਪੂਰੇ, ਸਮਾਨ ਲੈ ਕੇ ਲੋਕੀ ਜਾ ਰਹੇ ਆ, ਕਿਉਂਕਿ ਪੈਂਹਠ ਤੇ ਇਕਹੱਤਰ ਦੀ ਜਿਹੜੀ ਜੰਗ ਦੀ ਮਾਰ ਪਈ ਇਹਨਾਂ ਲੋਕਾਂ ਨੂੰ। ਇਹ ਜਿਹੜੇ ਦੋ ਤਿੰਨ ਪਿੰਡ ਸੀ ਇਹ ਸਾਰੇ ਪਾਕਿਸਤਾਨ ਦੇ ਕਬਜ਼ੇ 'ਚ ਆਉਂਦੇ ਰਹੇ ਆ। ਕੋਈ ਦਸ ਮਹੀਨੇ ਕਬਜ਼ੇ 'ਚ ਰਹਿੰਦਾ ਸੀ, ਕੋਈ ਸਾਲ ਰਹਿੰਦਾ ਸੀ, ਤੇ ਲੋਕਾਂ ਨੂੰ ਆਪਣਾ ਸਾਰਾ ਇੱਕ ਇੱਕ ਸਾਲ ਲਈ ਘਰ-ਬਾਰ ਛੱਡ ਕੇ ਜਾਂ ਤਾਂ ਕਿਤੇ ਸਰਕਾਰੀ ਸ਼ੈਲਟਰ ਲੈਣਾ ਪੈਂਦਾ ਸੀ ਕੈਂਪਾਂ 'ਚ, ਜਾਂ ਫਿਰ ਆਪਣੇ ਰਿਸ਼ਤੇਦਾਰਾਂ ਘਰੇ ਕੱਟਦੇ ਸੀ। ਉਹ ਸਮਾਂ ਹੋਰ ਸੀ, ਉਦੋਂ ਸਾਦਾਪਨ ਜੀਵਨ ਲੋਕਾਂ ਦਾ ਬੜਾ ਸੀ, ਇੱਕ ਦੂਜੇ ਨੂੰ ਸਹਿਯੋਗ, ਇਹ ਨਹੀਂ ਕਿ ਹੁਣ ਨਹੀਂ ਮਿਲਦਾ। ਔਖੀ ਘੜੀ 'ਚ ਆਪਾਂ ਵੇਖਿਆ ਬੜੇ ਲੋਕ ਦੂਰੋਂ ਦੂਰੋਂ ਟਰੈਕਟਰ ਟਰਾਲੀਆਂ ਆਪਦੀਆਂ ਲਿਆ ਕੇ ਉਹਨਾਂ ਦਾ ਸਮਾਨ ਲੈ ਕੇ ਜਾ ਰਹੇ ਆ ਇੱਥੋਂ। ਅੱਜ ਵੀ ਸਹਿਯੋਗ ਮਿਲਦਾ, ਪਰ ਉਹ ਗੱਲਾਂ ਨਹੀਂ ਰਹੀਆਂ ਹੁਣ। ਇਸ ਕਰਕੇ ਲੋਕਾਂ ਦੀ ਸੋਚ ਵੀ ਬਦਲ ਗਈ ਹੈ, ਖੱਜਲ ਖੁਆਰੀਆਂ ਹੋਰ ਤਰ੍ਹਾਂ ਦੀਆਂ ਹੋ ਗਈਆਂ ਨੇ। ਉਦੋਂ ਤਾਂ ਲੋਕਾਂ ਨੇ ਸਮਾਨ ਹੀ ਬੜੀ ਮੁਸ਼ਕਲ ਨਾਲ ਗੱਡਿਆਂ ਤੇ ਬਲਦ ਰੇਹੜਿਆਂ ਤੇ ਢੋਂਦੇ ਸੀ, ਹੁਣ ਤਾਂ ਸਾਧਨ ਬੇਸ਼ੱਕ ਦੀ ਆ ਗਏ, ਅੱਜ ਵੀ ਸਾਧਨ ਸਾਰਿਆਂ ਕੋਲ ਨਹੀਂ। ਪਰ ਜਿੱਥੇ ਤੱਕ ਰਹੀ ਗੱਲ ਕਿ ਜਿੰਨੇ ਨੇ ਛੱਡਣ ਲਈ ਮਜਬੂਰ ਹੋ ਰਹੇ ਆ, ਉਹ ਕਹਿੰਦੇ ਕਿ ਅਸੀਂ ਪਹਿਲਾਂ ਵਾਂਗ ਨਹੀਂ ਘੇਰੇ ਵਿੱਚ ਆਉਣਾ ਕਿਸੇ ਦੇ, ਇਸ ਕਰਕੇ ਹਾਲੇ ਪ੍ਰਸ਼ਾਸਨ ਨੇ ਕੋਈ ਹਦਾਇਤ ਨਹੀਂ ਦਿੱਤੀ ਕਿ ਪਿੰਡ ਖਾਲੀ ਕਰ ਦਿਓ, ਖਾਸ ਕਰਕੇ ਫਾਜ਼ਿਲਕਾ ਦੇ ਸਰਹੱਦੀ ਪਿੰਡ ਜਿਹੜੇ ਪੈਂਦੇ ਆ। ਫਿਰ ਇਸ ਦੇ ਬਾਵਜੂਦ ਲੋਕ ਕਿਉਂ ਜਾ ਰਹੇ ਆ? ਲੋਕ ਪੁਰਾਣੀ ਚੀਜ਼ਾਂ ਤੋਂ ਸਿੱਖੇ ਹੋਏ ਆ, ਸਬਕ ਲਿਆ ਆ, ਪਰ ਸਰਕਾਰਾਂ ਸਬਕ ਨਹੀਂ ਲੈਂਦੀਆਂ ਅਜਿਹੇ ਮਾਮਲਿਆਂ ਵਿੱਚ। ਲੋਕਾਂ ਨੇ ਸਬਕ ਸਿੱਖੇ ਹੋਏ ਆ। ਜੰਗ ਕੋਈ ਨਹੀਂ ਚਾਹੁੰਦਾ, ਸਰਹੱਦੀ ਪਿੰਡਾਂ ਦੇ ਲੋਕ ਬੜੇ ਪਰੇਸ਼ਾਨ ਆ ਇਸ ਗੱਲ ਨੂੰ ਲੈ ਕੇ। ਪਰ ਜਿੱਥੋਂ ਤੱਕ ਰਹਿ ਗਿਆ ਕਿ ਬਚਣਾ ਕਿਵੇਂ ਹੈ, ਡਿਫੈਂਸ ਦੇ ਲਈ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਉਹਦਾ ਪੂਰਾ ਪਾਲਣ ਕਰ ਰਹੇ ਆ ਪਿੰਡਾਂ ਦੇ ਲੋਕ। ਇੱਥੋਂ ਤੱਕ ਕਿ ਜਿਹੜਾ ਸਰਹੱਦੀ ਇਲਾਕਾ ਪੈਂਦਾ ਉੱਥੇ ਬਲੈਕ ਆਊਟ ਦੀ ਜਦੋਂ ਕਾਲ ਦਿੱਤੀ ਜਾਂਦੀ ਹੈ, ਜਿਵੇਂ ਕਿ ਆਪਾਂ ਦੇਖਿਆ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਹੀ ਸੱਤ ਵਜੇ ਤੱਕ ਤੇ ਦੁਕਾਨਾਂ ਬਾਜ਼ਾਰ ਬੰਦ ਹੋ ਜਾਣੇ ਆ। ਇਸੇ ਤਰ੍ਹਾਂ ਫਾਜ਼ਿਲਕਾ ਸ਼ਹਿਰ ਹੋ ਗਿਆ, ਇੱਥੇ ਵੀ ਇਸੇ ਤਰ੍ਹਾਂ ਦੀ ਸਥਿਤੀ ਬਣਨ ਵਾਲੀ ਹੈ। ਬਲੈਕ ਆਊਟ ਦੀ ਕਾਲ ਕੀ ਆਉਂਦੀ ਹੈ, ਇਹ ਅੱਜ ਨਵੀਂ ਹਦਾਇਤ ਵੀ ਆ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੁੰਦਾ, ਸਰਕਾਰ ਨੂੰ ਪ੍ਰਸ਼ਾਸਨ ਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਵੀ ਜਿਹੜਾ ਆ ਹਦਾਇਤ ਦੇਣੀ ਪੈਂਦੀ ਹੈ। ਜ਼ਰੂਰੀ ਨਹੀਂ ਕਿ ਜਿਹੜਾ ਪਹਿਲੇ ਪਹਿਲੇ ਦਿਨ ਹਦਾਇਤ ਦਿੱਤੀ ਅਗਲੇ ਦਿਨ ਵੀ ਉਹੀ ਲਾਗੂ ਹੋਵੇ, ਥੋੜ੍ਹੇ ਘੰਟਿਆਂ ਬਾਅਦ ਸਥਿਤੀ ਬਦਲ ਵੀ ਜਾਂਦੀ ਹੈ। ਦੋ ਤਰ੍ਹਾਂ ਦੇ ਲੋਕ ਅੱਜ ਪਿੰਡਾਂ 'ਚ ਮਿਲੇ। ਇੱਕ ਉਹ ਜਿਹੜੇ ਕਹਿੰਦੇ ਸੀ ਕਿ ਇਸ ਨੁਕਸਾਨ ਕੱਲ੍ਹ ਨੂੰ ਜੰਗ ਦਾ ਹੋਵੇ ਨਾ ਹੋਵੇ, ਅਸੀਂ ਤਾਂ ਪਿੰਡ ਛੱਡਣਾ ਪਹਿਲਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਪਾਕਿਸਤਾਨ ਦੀ ਘੇਰੇਬੰਦੀ 'ਚ ਆ ਜਾਈਏ। ਆ ਉਹ ਬੰਦੇ ਜਾ ਰਹੇ ਆ ਇੱਥੋਂ ਛੱਡ ਕੇ, ਕੋਈ ਕਿਰਾਏ 'ਤੇ ਸਾਧਨ ਕਰਕੇ, ਕੋਈ ਆਪਣੀਆਂ ਟਰੱਕ ਟਰਾਲੀਆਂ ਦੇ ਨਾਲ ਜਾ ਰਿਹਾ। ਇੱਥੋਂ ਤੱਕ ਕਿ ਡੰਗਰ ਪਸ਼ੂ ਜਿੰਨੇ ਕੁ ਪਸ਼ੂ ਵੀ ਲਿਜਾਂਦੇ ਜਾ ਸਕਦੇ ਉਹ ਲਿਜਾ ਰਹੇ ਆ। ਹਾਲਾਂਕਿ ਜਿਹੜੇ ਬੰਦੇ ਛੱਡਣ ਨੂੰ ਤਿਆਰ ਨਹੀਂ ਹੁਣ ਆਪਾਂ ਉਹਨਾਂ 'ਤੇ ਆਉਂਦੇ ਹਾਂ। ਉਹਨਾਂ ਦੀ ਦਲੀਲ ਇਹਦੇ ਪਿੱਛੇ ਇਹ ਹੈ ਕਿ ਅੱਜ ਕੱਲ੍ਹ ਜੰਗ ਦਾ ਤਰੀਕਾ ਬਦਲ ਗਿਆ। ਹੁਣ ਭਾਵੇਂ ਕੋਈ ਬਠਿੰਡੇ ਜਾ ਰਿਹਾ ਛੱਡ ਕੇ, ਚਾਹੇ ਮਲੋਟ ਚਾਹੇ ਫਰੀਦਕੋਟ, ਇਹ ਇਲਾਕਾ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਦਾ, ਉਹ ਕਹਿੰਦੇ ਉੱਥੇ ਵੀ ਜਿਸ ਤਰ੍ਹਾਂ ਦੇ ਡਰੋਨ ਅਟੈਕ ਕੀਤੇ ਜਾ ਰਹੇ ਨੇ, ਸੈਂਕੜੇ ਡਰੋਨ ਦੀ ਗਿਣਤੀ ਹੈ, ਅਣਗਿਣਤ ਡਰੋਨ ਛੱਡੇ ਗਏ ਇੱਧਰੋਂ ਵੀ। ਫਿਰ ਜਵਾਬੀ ਕਾਰਵਾਈ 'ਚ ਭਾਰਤ ਸਰਕਾਰ ਨੇ ਵੀ ਪਾਕਿਸਤਾਨ ਦੇ ਕੁਝ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਸਾਰੀਆਂ ਖਿੱਚੋਤਾਣ ਦੇ ਵਿੱਚੋਂ, ਤਣਾਅ ਦੇ ਵਿੱਚੋਂ ਹੁਣ ਉਹ ਲੋਕ ਇਹ ਕਹਿੰਦੇ ਆ ਜਿਹੜੇ ਵਸੇ ਹੋਏ ਆ ਪਿੰਡਾਂ ਤੇ, ਕਹਿੰਦੇ ਅਸੀਂ ਨਹੀਂ ਜਾਣਾ ਇੱਥੋਂ, ਜਾ ਕੇ ਟਰੈਕਟਰ ਤੇ ਪਹਿਲੀ ਗੱਲ ਕਿਰਾਏ ਤੇ ਸਾਧਨ ਕਰਾਂਗੇ, ਜਾਂ ਅੱਗੇ ਚਲੇ ਵੀ ਗਏ ਆਪਣੇ ਜਵਾਕਾਂ ਨੂੰ ਲੈ ਕੇ, ਬੀਬੀਆਂ ਬੱਚਿਆਂ ਸਣੇ ਬਜ਼ੁਰਗਾਂ ਨੂੰ ਲੈ ਕੇ, ਇੱਥੇ ਇੱਕ ਅੱਧਾ ਜੀ ਰਹਿ ਵੀ ਗਿਆ ਘਰ ਦੀ ਰਾਖੀ ਵਾਸਤੇ, ਤੇ ਸਮੱਸਿਆ ਇਹ ਖੜੀ ਹੋ ਜਾਣੀ ਹੈ ਕੱਲ੍ਹ ਨੂੰ। ਕੀ ਪਤਾ ਲੱਗਦਾ ਕਿ ਜਿਹੜੇ ਵੱਡੇ ਸ਼ਹਿਰ ਨਿਸ਼ਾਨੇ ਦੇ ਉੱਤੇ ਨੇ ਦੁਸ਼ਮਣ ਮੁਲਕ ਦੇ, ਉੱਥੇ ਸਾਡੇ ਉੱਤੇ ਡਿੱਗਿਆ ਤੇ ਇੱਥੋਂ ਲੈ ਕੇ ਸਮਾਨ ਉੱਥੇ ਤੜਵਾਉਣੀ ਜਾਣਾ, ਇੱਥੇ ਬੈਠੇ ਰਹੀਏ ਚੰਗੇ ਹੈ। ਹੁਣ ਦੋ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ। ਇੱਕ ਲੋਕ ਜਿਹੜੇ ਕਹਿੰਦੇ ਆ ਕਿ ਚਲੋ ਮਨ ਨੂੰ ਧਰਵਾਸ ਜਿਹਾ ਹੋ ਜਾਂਦਾ ਕਿ ਇੱਕ ਥਾਂ ਤੋਂ ਅਸੀਂ ਦੂਜੀ ਥਾਂ ਚਲੇ ਗਏ ਹਾਂ, ਬਾਰਡਰ ਤੋਂ ਬਹੁਤ ਦੂਰ ਚਲੇ ਗਏ, ਤਾਂ ਇੱਕ ਸੇਫ ਜਗ੍ਹਾ ਜੀ ਮਹਿਸੂਸ ਕਰਦੇ ਆ ਕਿ ਅਸੀਂ ਸੇਫ ਥਾਂ ਤੇ ਚਲੇ ਗਏ ਜਿਵੇਂ ਪਹਿਲਾਂ ਜਾਂਦੇ ਰਹੇ ਆ। ਪਰ ਜਿਹੜੇ ਦੂਜੀ ਤਰ੍ਹਾਂ ਸੋਚਦੇ ਆ ਲੋਕ ਕਿ ਹੁਣ ਜੰਗ ਦਾ ਤਰੀਕਾ ਬਦਲ ਗਿਆ, ਹੁਣ ਇਕੱਲਾ ਬਾਰਡਰ ਦੇ ਉੱਤੇ ਨਹੀਂ ਲੱਗਣੀ ਜੰਗ, ਹੁਣ ਇਹ ਜਿਹੜਾ ਰਾਕਟ ਦੇ ਜ਼ਰੀਏ, ਡਰੋਨ ਅਟੈਕ ਦੇ ਜ਼ਰੀਏ ਕਿਤੇ ਵੀ ਮਾਰ ਹੋ ਸਕਦੀ ਹੈ, ਤਕਨੀਕ ਇੰਨੀ ਹੋ ਗਈ ਹੈ ਡਿਵੈਲਪ। ਇਸ ਕਰਕੇ ਲੋਕ ਸਿਰੜੀ ਵੀ ਹੈ, ਪੱਕੇ ਵੀ ਹੈ, ਕਿਉਂਕਿ ਅੱਗੇ ਫਸਲ ਦੀ ਤਿਆਰੀ ਵੀ ਕਰਨੀ ਹੈ, ਪਨੀਰੀ ਬੀਜਣੀ ਹੈ, ਵਾਹਣ ਤਿਆਰ ਕਰਨੇ ਆ, ਸਾਰੀਆਂ ਜ਼ਿੰਮੇਵਾਰੀਆਂ ਵੀ ਹੈ। ਖੇਤੀ ਨਾਲ ਸਿੱਧੇ ਤੌਰ ਤੇ ਪਰਿਵਾਰ ਜੁੜੇ ਹੈ, ਕਈਆਂ ਕੋਲ ਛੋਟੀ ਕਿਸਾਨੀ ਹੈ, ਕਈਆਂ ਕੋਲ ਵੱਡੇ ਜ਼ਿਮੀਂਦਾਰ ਵੀ ਹੈ, ਉਹਨਾਂ ਸਾਰਿਆਂ ਨੇ ਆਪਣੇ ਕੰਮ ਵੀ ਨਿਬੇੜਨੇ ਆ। ਪਰ ਹੁਣ ਸਮੇਂ-ਸਮੇਂ ਤੇ ਹਦਾਇਤਾਂ ਵੀ ਜਾਰੀ ਹੋ ਰਹੀਆਂ। ਹੁਣ ਜਿਹੜਾ ਬਾਰਡਰ ਦੀ ਸਥਿਤੀ ਬਿਲਕੁਲ ਹੋਰ ਹੈ, ਦਿੱਲੀ ਵਿੱਚ ਬੈਠ ਕੇ ਇੱਕ ਮੀਡੀਆ ਦਾ ਵੱਡਾ ਸੈਕਸ਼ਨ ਗੱਲਾਂ ਹੋਰ ਕਰ ਰਿਹਾ, ਸਰਕਾਰ ਆਪਣੇ ਪੱਧਰ ਤੇ ਡਿਸੀਜਨ ਲੈ ਰਹੀ ਹੈ। ਹੁਣ ਸਰਕਾਰ ਨੇ ਤੇ ਅੱਜ ਇੱਥੋਂ ਤੱਕ ਵੀ ਕਲੀਅਰ ਕਰ ਦਿੱਤਾ ਭਾਰਤ ਸਰਕਾਰ ਨੇ ਕਿ ਜਿਹੜਾ ਬਲੈਕ ਆਊਟ ਥਾਂ ਥਾਂ ਤੇ ਕਰਨਾ ਜਿੱਥੇ ਲੋੜ ਹੈ, ਉਹਦਾ ਲੋਕ ਸਹਿਯੋਗ ਕਰਨ। ਜਦੋਂ ਹੀ ਸਾਇਰਨ ਵੱਜਦਾ, ਨਾਲ ਦੇ ਨਾਲ ਲੋਕਾਂ ਕੋਲ ਇੱਕ ਇਸ਼ਾਰਾ ਜਾਣਾ ਚਾਹੀਦਾ, ਕਿਉਂਕਿ ਜਦੋਂ ਨਾ ਅਚਾਨਕ ਕੁਝ ਹੁੰਦਾ ਤਾਂ ਸ਼ਾਇਦ ਲੋਕਾਂ ਨੂੰ ਸਮਝ ਨਹੀਂ ਆਉਂਦੀ। ਹੁਣ ਪਿਛਲੇ ਤਿੰਨਾਂ ਚਾਰਾਂ ਦਿਨਾਂ ਤੋਂ ਇੱਕ ਪ੍ਰੈਕਟਿਸ ਜੀ ਹੋ ਗਈ ਆ ਲੋਕਾਂ ਦੀ ਵੀ ਕਿ ਸਾਇਰਨ ਵੱਜਣਾ ਤੇ ਉਸ ਤੋਂ ਬਾਅਦ ਅਸੀਂ ਕੀ ਕਰਨਾ ਹੈ, ਬਲੈਕ ਆਊਟ ਦਾ ਮਤਲਬ ਕੀ ਹੈ, ਲਾਈਟ ਕਿਹੜੀ ਜਗਦੀ ਰਹਿਣੀ ਚਾਹੀਦੀ ਹੈ ਐਮਰਜੈਂਸੀ ਹਾਲਾਤ 'ਚ ਤੇ ਕਿਹੜੀ ਬੰਦ ਹੋਣੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੁਣ ਲੋਕ ਵੀ ਆਪਣਾ ਮਨ ਤਿਆਰ ਕਰੀ ਬੈਠੇ ਆ। ਲੋਕ ਹਮੇਸ਼ਾ ਸਰਕਾਰਾਂ ਦਾ, ਪੁਲਿਸ ਦਾ, ਆਰਮੀ ਦਾ, ਬੀਐਸਐਫ ਦਾ ਸਹਿਯੋਗ ਦਿੰਦੇ ਨੇ, ਪਰ ਜਿੱਥੋਂ ਤੱਕ ਰਹੀ ਗੱਲ ਸਰਕਾਰ ਲੋਕਾਂ ਦਾ ਸਹਿਯੋਗ ਦਿੰਦੀ ਹੈ ਕਿ ਨਹੀਂ ਦਿੰਦੀ, ਲੋਕ ਬੜੇ ਦੁਖੀ ਸੀ। ਅੱਜ ਅਸੀਂ ਲੋਕਾਂ ਨਾਲ ਗੱਲ ਕੀਤੀ ਕਿ ਤੁਸੀਂ ਇੱਥੋਂ ਜਾ ਰਹੇ ਹੋ ਕਿ ਸਰਕਾਰੀ ਕੋਈ ਸ਼ੈਲਟਰ ਥੱਲੇ ਜਾ ਰਹੇ ਹੋ, ਸ਼ੈੱਡ ਬਣਿਆ, ਕੈਂਪ ਬਣਿਆ, ਤੇ ਉਹਨਾਂ ਦਾ ਜਵਾਬ ਸੀ ਕਿ ਹਾਲੇ ਤਾਂ ਸਾਨੂੰ ਸਰਕਾਰ ਨੇ ਪੁੱਛਿਆ ਹੀ ਨਹੀਂ ਕਿ ਤੁਸੀਂ ਕਿਹੜੇ ਹਾਲਤ ਵਿੱਚ ਹੋ। ਇੱਥੋਂ ਤੱਕ ਵੀ ਲੋਕ ਆਪਣੀ ਆਵਾਜ਼ ਵਿੱਚ ਦਰਦ ਭਰੇ ਕਹਿੰਦੇ ਨੇ ਕਿ ਸਾਨੂੰ ਇੱਥੋਂ ਲਿਜਾਣ ਦਾ ਪ੍ਰਬੰਧ ਹੀ ਨਹੀਂ ਕੀਤਾ ਗਿਆ। ਹਾਲਾਂਕਿ ਅਸੀਂ ਮੌਕੇ ਦੇ ਉੱਤੇ ਫਾਜ਼ਿਲਕਾ ਐਸਐਸਪੀ ਵਰਿੰਦਰ ਸਿੰਘ ਬਰਾੜ ਹੋਰਾਂ ਨਾਲ ਗੱਲਬਾਤ ਵੀ ਕੀਤੀ ਹੈ, ਉਹ ਭਰੋਸਾ ਵੀ ਦਿੰਦੇ ਨਜ਼ਰ ਆਏ ਆਪਣੇ ਸਾਹਮਣੇ ਪੱਕਾ ਚਿਸ਼ਤੀ ਪਿੰਡ ਦੇ ਲੋਕਾਂ ਨੂੰ, ਹੋਰਨਾਂ ਵੀ ਪਿੰਡਾਂ 'ਚ ਉਹਨਾਂ ਨੇ ਦੌਰਾ ਕੀਤਾ ਕਿ ਜਦੋਂ ਵੀ ਅਸੀਂ ਕਾਲ ਦੇਣੀ ਹੈ ਤੁਹਾਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਵਾਂਗੇ, ਸਰਕਾਰ ਇੰਤਜ਼ਾਮ ਕਰ ਰਹੀ ਹੈ, ਕੈਂਪ ਬਕਾਇਦਾ ਤੌਰ ਦੇ ਉੱਤੇ ਅਸੀਂ ਬਣਾ ਰਹੇ ਹਾਂ, ਉਚੇਚੇ ਪ੍ਰਬੰਧ ਕੀਤੇ ਜਾ ਰਹੇ ਹੈ। ਪਰ ਲੋਕਾਂ ਨੂੰ ਜਦੋਂ ਪੁੱਛਿਆ ਕਿ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਸਰਕਾਰ ਦੇ ਇੱਥੋਂ ਤੱਕ ਇਹ ਫੈਸਲਾ ਲਿਆ ਪੰਜਾਬ ਸਰਕਾਰ ਨੇ ਕਿ ਮੰਤਰੀਆਂ ਦੀਆਂ ਟੀਮਾਂ ਵੀ ਸਰਹੱਦੀ ਦੌਰਾ ਕਰਨਗੀਆਂ, ਪਿੰਡਾਂ 'ਚ ਜਾਣਗੀਆਂ, ਤਾਂ ਲੋਕ ਕਹਿੰਦੇ ਕਿ ਸਰਹੱਦੀ ਦੌਰਾ ਪਤਾ ਨਹੀਂ ਕਦੋਂ ਕਰਨਾ ਉਹਨਾਂ ਨੇ, ਜਦੋਂ ਸਾਡੇ ਕੋਲ ਆਉਣਗੇ ਉਦੋਂ ਦੇਖਾਂਗੇ, ਪਰ ਅੱਜ ਅਸੀਂ ਆਪਣਾ ਬਚਾਅ ਕਰਨਾ ਹੈ। ਇਸ ਕਰਕੇ ਲੋਕਾਂ ਤੋਂ ਜਦੋਂ ਸਹਿਯੋਗ ਮੰਗਿਆ ਜਾਂਦਾ ਹੈ ਪ੍ਰਸ਼ਾਸਨ ਵੱਲੋਂ, ਫੋਰਸ ਵੱਲੋਂ, ਸਰਕਾਰ ਵੱਲੋਂ, ਤਾਂ ਸਹਿਯੋਗ ਪੂਰਾ ਦਿੱਤਾ ਜਾਂਦਾ ਹੈ, ਪਰ ਜਦੋਂ ਲੋਕਾਂ ਦੀ ਵਾਰੀ ਆਉਂਦੀ ਹੈ ਬਾਂਹ ਫੜਨ ਦੀ ਤਾਂ ਕਿਤੇ ਨਾ ਕਿਤੇ ਸਰਕਾਰ ਦੀਆਂ ਨਾਕਾਮੀਆਂ, ਪ੍ਰਸ਼ਾਸਨ ਦੀਆਂ ਨਾਕਾਮੀਆਂ ਵੱਡੇ ਪੱਧਰ ਤੇ ਨਜ਼ਰ ਆਉਂਦੀਆਂ ਨੇ। ਕਿਉਂਕਿ ਜੰਗ ਲੱਗਣ ਦੇ ਨਾਲ, ਕਿਉਂਕਿ ਲੋਕ ਕਿਉਂ ਨਹੀਂ ਚਾਹੁੰਦੇ, ਇੱਕ ਵੱਡਾ ਬੇਸਿਕ ਜਿਹਾ ਸਵਾਲ ਹੈ। ਲੋਕ ਕਹਿੰਦੇ ਆ ਕਿ ਸਾਨੂੰ ਅਮਨ ਸ਼ਾਂਤੀ ਚਾਹੀਦੀ ਹੈ, ਜੰਗ ਨਹੀਂ ਚਾਹੀਦੀ। ਉਹਦਾ ਸਾਫ਼-ਸਾਫ਼ ਮਤਲਬ ਹੈ ਕਿ ਇੱਕ ਤਾਂ ਉਹਨਾਂ ਪਰਿਵਾਰਾਂ ਨੇ, ਅੱਜ ਦੀਆਂ ਪੀੜ੍ਹੀਆਂ ਨੇ ਆਪਣੇ ਬਜ਼ੁਰਗਾਂ ਤੋਂ ਸੁਣਿਆ, ਹੁਣ ਤਾਂ ਬਜ਼ੁਰਗ ਜਿਉਂਦੇ ਜਾਗਦੇ ਟਾਵੇਂ ਟਾਵੇਂ ਆ ਨਾ, ਜਿਹੜੇ ਖੁਦ ਆਪਣੀ ਜ਼ੁਬਾਨੀ ਦੱਸਦੇ ਆ ਨੁਕਸਾਨ ਕੀ ਹੈ, ਪਰ ਜਿੰਨਾ ਘਰਾਂ ਦੇ ਵਿੱਚ ਉਹਨਾਂ ਨੇ ਆਪਣੀਆਂ ਕਹਾਣੀਆਂ ਸੁਣਾ ਕੇ ਆਪਣੀ ਜਿਹੜੀ ਸੰਸਾਰਕ ਯਾਤਰਾ ਪੂਰੀ ਕਰ ਲਈ ਹੈ, ਕੁਝ ਤਾਂ ਦੱਸ ਕੇ ਗਏ ਆ ਕਿ ਪੀੜ੍ਹੀਆਂ ਇੰਨੀਆਂ ਡਰੀਆਂ ਹੋਈਆਂ, ਨੌਜਵਾਨ ਚਾਹੇ ਮੁੰਡੇ ਆ ਕੁੜੀਆਂ, ਚਾਹੇ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਚਲੋ ਇਹ ਨੁਕਸਾਨ ਵੀ ਲੋਕੀ ਜਰ ਜਾਣਗੇ, ਪਰ ਜਦੋਂ ਇਸ ਤਰ੍ਹਾਂ ਦੇ ਜੰਗ ਦੇ ਮਾਹੌਲ ਵਿੱਚ ਟੱਪਰੀ ਵਾਸ ਵਾਲਾ ਜੀਵਨ ਬਤੀਤ ਕਰਨਾ ਪੈਂਦਾ, ਸਰਹੱਦੀ ਲੋਕਾਂ ਨੂੰ ਬੜੀਆਂ ਪਰੇਸ਼ਾਨੀਆਂ ਹੁੰਦੀਆਂ, ਕਈ ਕਈ ਸਾਲ ਲੋਕ ਪਿੱਛੇ ਚਲੇ ਜਾਂਦੇ ਆ। ਸਮਾਨ ਇੱਕ ਤੋਂ ਦੂਜੀ ਥਾਂ ਲਿਜਾਣਾ ਕਹਿ ਦੇਣਾ ਹੀ ਸੌਖਾ ਹੁੰਦਾ, ਜਦੋਂ ਉਹਨਾਂ ਦੀ ਟੁੱਟ ਭੰਨ ਹੁੰਦੀ ਹੈ ਜਾਂ ਮੁੜ ਵਸੇਬੇ ਦੀ ਗੱਲ ਆਉਂਦੀ ਹੈ ਤਾਂ ਲੋਕ ਕਈ ਕਈ ਸਾਲ ਪਿੱਛੇ ਚਲੇ ਜਾਂਦੇ ਆ।
ਹੁਣ ਅਸੀਂ ਗੱਲਬਾਤ ਜਦੋਂ ਗੱਲ ਲੋਕਾਂ ਨਾਲ ਕੀਤੀ, ਇੱਕ ਪਿੰਡ ਦੇ ਵਿੱਚ ਅਸੀਂ ਇਹ ਵੀ ਵੇਖਿਆ ਕਿ ਇੰਨਾ ਗਰੀਬ ਪਰਿਵਾਰ, ਉਹਨਾਂ ਕੋਲ ਤੇ ਸ਼ਾਇਦ ਓਨੇ ਪੈਸੇ ਵੀ ਨਹੀਂ ਹੋਣਗੇ, ਉਹਨਾਂ ਨੇ ਕਿੱਥੋਂ ਪ੍ਰਬੰਧ ਕੀਤਾ ਹੋਏਗਾ, ਤੇ ਟਰਾਲੀ ਉਹਨਾਂ ਨੇ ਕਿਰਾਏ ਤੇ ਲਿਆਂਦੀ ਤੇ ਇੱਕ ਕੂਲਰ ਜਿਹੜਾ ਪੈਕਿੰਗ ਦੇ ਵਿੱਚ ਬੰਦ ਸੀਗਾ, ਅਜੇ ਉਹ ਗਰਮੀਆਂ ਸ਼ੁਰੂ ਹੋ ਹੀ ਰਹੀ ਹੈ, ਸਾਨੂੰ ਉਹਨਾਂ ਨੇ ਕੂਲਰ ਖੋਲ੍ਹਿਆ ਵੀ ਨਹੀਂ, ਤੇ ਉਹ ਕਹਿ ਰਹੇ ਕਿ ਸਾਨੂੰ ਅਜੇ ਕਿਸ਼ਤਾਂ ਵੀ ਲਾਉਣੀਆਂ ਨੇ ਤੇ ਸਾਡੀ ਜਿਹੜੀ ਖੇਤ ਆ, ਸਾਡੇ ਮਾਲ ਪਸ਼ੂ ਡੰਗਰ, ਅਸੀਂ ਉਹਨਾਂ ਨੂੰ ਕਿੱਥੇ ਲਿਜਾਈਏ? ਇੱਦਾਂ ਦੇ ਲੋਕ ਨੇ ਜਿਹੜੇ ਜਿਹੜੇ ਸਿਰਫ ਚੱਲਦੇ ਹੀ ਕਿਸ਼ਤਾਂ ਦੇ ਸਿਰ ਤੇ ਨੇ, ਦਿਹਾੜੀਆਂ ਦੇ ਸਿਰ ਤੇ ਨੇ, ਉਹਨਾਂ ਵਾਸਤੇ ਕਿੰਨਾ ਕੁ ਔਖਾ ਹੋਇਆ ਇੱਥੋਂ ਸਮਾਨ ਲੈ ਕੇ ਜਾਣਾ?
ਬਹੁਤ ਔਖਾ। ਜਿਹੜੀ ਤਸਵੀਰ ਦੀ ਤੁਸੀਂ ਗੱਲ ਕਰਦੇ ਹੋ, ਉੱਥੇ ਜਦੋਂ ਅਸੀਂ ਗਏ ਆ, ਇਹ ਪੱਕਾ ਚਿਸ਼ਤੀ ਦੇ ਨਾਲ ਪੈਂਦਾ ਪਿੰਡ ਸੀ, ਉੱਥੇ ਜਦੋਂ ਅਸੀਂ ਜਾ ਕੇ ਵੇਖਿਆ ਤੇ ਉਹ ਕਹਿੰਦੇ ਕਿ ਅਸੀਂ ਜਿਹੜੀ ਕੂਲਰ ਵਾਲੀ ਗੱਲ ਆਪਾਂ ਰਿਕਾਰਡ ਵੀ ਕੀਤਾ ਉਹਨਾਂ ਨੂੰ, ਟਰਾਲੀ ਤੇ ਵਿਚਾਰੇ ਸਮਾਨ ਵੀ ਲੱਦ ਰਹੇ ਆ ਤੇ ਨਾਲ ਪਛਤਾਵਾ ਜਿਹਾ ਵੀ ਉਹਨਾਂ ਦੇ ਮਨ ਵਿੱਚ ਹੈ, ਭਾਵੁਕ ਵੀ ਬੜੇ ਆ। ਜਿਹੜਾ ਨੌਜਵਾਨ ਮੁੰਡਾ ਆਪਣੇ ਪਿਤਾ ਦੇ ਨਾਲ ਲੱਗਿਆ ਸੀ ਸਮਾਨ ਉੱਤੇ ਚੁੱਕ ਕੇ ਰੱਖ ਕੇ ਟਰਾਲੀ ਵਿੱਚ ਰੱਖਣ ਲਈ ਕਿ ਕਿਤੇ ਉਹ ਜਾਣਗੇ ਆਪਣੇ ਰਿਸ਼ਤੇਦਾਰਾਂ ਕੋਲ, ਜਿੱਥੇ ਥੋੜ੍ਹਾ ਬਹੁਤਾ ਉਹਨਾਂ ਨੂੰ ਕੋਈ ਪਨਾਹ ਮਿਲੇਗੀ, ਕੁਛ ਦਿਨ ਕੱਟ ਲੈਣਗੇ ਸੌਖੇ। ਪਰ ਸੌਖਾ ਨਹੀਂ ਕਿਹਾ ਜਾ ਸਕਦਾ ਉਹਨਾਂ ਨੂੰ ਜਿਨ੍ਹਾਂ ਨੇ ਕਿਸ਼ਤਾਂ ਤੇ ਕੂਲਰ ਲਿਆਂਦਾ, ਜੇ ਹਵਾ ਵੀ ਨਹੀਂ ਮਾਣੀ ਤੇ ਉਹਨਾਂ ਨੂੰ ਸਮਾਨ ਆਪਦਾ ਇੱਕ ਥਾਂ ਤੋਂ ਚੁੱਕ ਕੇ ਦੂਜੀ ਥਾਂ ਲਿਜਾਣਾ ਪੈ ਰਿਹਾ। ਸ਼ਾਇਦ ਇਹ ਤਸਵੀਰਾਂ ਜਿਹੜੀਆਂ ਨੇ ਗਰੀਬਾਂ ਦੀਆਂ, ਮਜ਼ਦੂਰਾਂ ਦੀਆਂ, ਜਿਹੜੇ ਰੋਜ਼ਮਰਾ ਦੇ ਵਿੱਚ ਦਿਹਾੜੀਦਾਰ ਬੰਦੇ ਨੇ, ਆਪਣਾ ਪਾਲਣ ਪੋਸ਼ਣ ਕਰਕੇ ਸਰਹੱਦਾਂ ਦੇ ਉੱਤੇ ਇੱਕ ਤਾਂ ਪੱਕਾ ਘਰ ਪਹਿਲਾਂ ਬਣਾਉਂਦੇ ਆ ਛੱਤ, ਪਰ ਉਸ ਘਰ ਵਿੱਚ ਰਹਿਣਾ ਵੀ ਚੰਗੀ ਤਰ੍ਹਾਂ ਨਸੀਬ ਨਹੀਂ ਹੁੰਦਾ। ਜਦੋਂ ਗੋਦੀ ਮੀਡੀਆ ਜਾਂ ਫਿਰ ਇਹ ਕਹਿ ਲਈਏ ਕਿ ਜਿਹੜਾ ਇਸ਼ਾਰਿਆਂ ਤੇ ਚੱਲਦਾ ਮੀਡੀਆ, ਨੈਸ਼ਨਲ ਮੀਡੀਆ ਦਾ ਇੱਕ ਵੱਡਾ ਸੈਕਸ਼ਨ ਜਿਹੜੇ ਆਪਣੇ ਆਪ ਨੂੰ ਦੇਸ਼ ਭਗਤ ਗਰਦਾਨਣ ਤੇ ਲੱਗੇ ਹੋਏ ਆ, ਪੂਰਾ ਜ਼ੋਰ ਲੱਗਿਆ ਹੋਇਆ ਉਹਨਾਂ ਦਾ, ਚਾਹੇ ਉਹ ਕੁਰਸੀ ਤੇ ਬੈਠੇ ਹੋਣ ਜਾਂ ਖੜੇ ਹੋ ਕੇ ਸਾਹਮਣੇ ਕੈਮਰੇ ਦੇ ਉੱਚੀ ਉੱਚੀ ਗੱਲਾਂ ਕਰਦੇ ਹੋਣ ਜੰਗ ਦੀਆਂ, ਉਹ ਜਦੋਂ ਇਹ ਤਸਵੀਰਾਂ ਦੇਖਣਗੇ, ਸ਼ਾਇਦ ਗਰਾਊਂਡ ਤੇ ਆਉਣਗੇ, ਫਿਰ ਉਹਨਾਂ ਨੂੰ ਅਹਿਸਾਸ ਹੋਵੇ ਕਿ ਗਰੀਬੀ ਕੀ ਹੁੰਦੀ ਹੈ, ਗਰੀਬਾਂ ਦਾ ਦਰਦ ਕੀ ਹੁੰਦਾ, ਮਜ਼ਦੂਰਾਂ ਦਾ ਦਰਦ ਕੀ ਹੁੰਦਾ। ਉਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਏਸੀ ਸਟੂਡੀਓ ਦੇ ਵਿੱਚ ਬੈਠ ਕੇ ਜੰਗ ਜੰਗ ਕਰਦੇ ਨੇ, ਜਦੋਂ ਇਹਨਾਂ ਲੋਕਾਂ ਦੀ ਤਸਵੀਰ ਦੇਖਣਗੇ ਕਿ ਜਿਹੜੇ ਗਰੀਬ ਕਿਰਾਏ ਤੇ ਆਪਣੇ ਸਾਧਨ ਕਰਕੇ ਸਮਾਨ ਨਵਾਂ ਜਿਹੜਾ ਕਿਸ਼ਤਾਂ ਤੇ ਲਿਆ ਹੋਇਆ, ਕਿਸ਼ਤਾਂ ਵੀ ਹਾਲੇ ਪੂਰੀਆਂ ਨਹੀਂ ਹੋਈਆਂ, ਸ਼ੁਰੂਆਤ ਹੋਈ ਹੈ ਤੇ ਉਹਦਾ ਨਿੱਘ ਜਾਂ ਮਾਣ ਨਹੀਂ ਸਕੇ, ਹਵਾ ਨਹੀਂ ਲੈ ਸਕੇ। ਇਹ ਸਾਰੀਆਂ ਗੱਲਾਂ ਬੜੀਆਂ ਦਰਦ ਦਿੰਦੀਆਂ ਜਦੋਂ ਉਹਨੂੰ ਦੇਖਿਆ ਜਾਂਦਾ ਅੱਖੀਂ। ਜਿਹੜੇ ਤਾਂ ਸਰਹੱਦਾਂ ਦੇ ਲੋਕ ਆ ਜਾਂ ਸਰਹੱਦਾਂ ਦੇ ਨੇੜੇ ਵਸਦੇ ਆ ਜਾਂ ਰਿਸ਼ਤੇਦਾਰੀਆਂ ਜਿਨ੍ਹਾਂ ਦੇ, ਉਹ ਤਾਂ ਸਮਝਦੇ ਇਹਨਾਂ ਗੱਲਾਂ ਨੂੰ, ਪਰ ਜਿਹੜੇ ਦਿੱਲੀ ਦਰਬਾਰ 'ਚ ਬਹਿ ਕੇ ਉੱਚੀਆਂ ਉੱਚੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ।
ਮੈਂ ਉਹੀ ਗੱਲ ਮੈਂ ਉਹੀ ਗੱਲ ਕਰਨ ਲੱਗਾ, ਜਿਹੜੇ ਬਾਰਡਰ ਤੇ ਲੋਕ ਨੇ ਉਹ ਜਦੋਂ ਗੱਲ ਕਰਦੇ ਨੇ, ਉਹਨਾਂ ਦਾ ਜਿਹੜਾ ਉਹ ਇਹ ਕਹਿੰਦੇ ਨੇ ਚਲੋ ਵੀ ਇਹ ਯੁੱਧ ਹੈ, ਇਹ ਦੋਵੇਂ ਦੇਸ਼ਾਂ ਦੇ ਵਿੱਚ ਦਾ ਮਸਲਾ ਹੈਗਾ, ਇਹ ਕੁਛ ਵੀ ਹੋਵੇ, ਚਾਹੇ ਦੋਵੇਂ ਦੇਸ਼ ਯੁੱਧ ਕਰੇ, ਇਹਦਾ ਨਤੀਜਾ ਕੁਛ ਵੀ ਨਿਕਲੇ, ਅਸੀਂ ਤੇ ਭਾਰਤ ਦੇ ਨਾਲ ਆ। ਪਰ ਉਹਨਾਂ ਦਾ ਜਿਹੜਾ ਗੁੱਸਾ ਹੈ ਉਹ ਮੀਡੀਆ ਪ੍ਰਤੀ ਬੜਾ ਹੈਗਾ। ਦਿੱਲੀ ਦਾ ਮੀਡੀਆ ਕਹਿੰਦਾ ਸਾਨੂੰ ਸਾਡਾ ਜੀਣਾ ਹਰਾਮ ਕਰਕੇ ਰੱਖਿਆ ਦਿੱਲੀ ਦੇ ਮੀਡੀਆ ਨੇ।
ਅਸੀਂ ਕਈ ਥਾਵਾਂ ਤੇ ਵੇਖਿਆ, ਤਰਨ ਤਰਨ ਤਾਰਨ ਤੋਂ ਲੋਕ ਪਹਿਲਾਂ ਤਾਂ ਕਸ਼ਮੀਰ ਦੇ ਜਦੋਂ ਆਪਾਂ ਗਏ ਰਿਪੋਰਟ ਕੀਤਾ, ਕਸ਼ਮੀਰੀ ਬੜੇ ਤੰਗ ਸੀ। ਉਹਨਾਂ ਨੇ ਤਾਂ ਲਾਲ ਚੌਂਕ ਤੋਂ ਕਈ ਤਸਵੀਰਾਂ ਵੀ ਆਈਆਂ, ਜਿਹੜੇ ਇੱਕ ਪ੍ਰੋਪੇਗੈਂਡਾ ਦੇ ਤਹਿਤ ਕਸ਼ਮੀਰੀਆਂ ਨੂੰ ਹੀ ਗਰਦਾਨਣ ਤੇ ਲੱਗੇ ਹੋਏ ਸੀ ਕਿ ਸਾਰੇ ਹੀ ਅੱਤਵਾਦੀ, ਸਾਰੇ ਹੀ ਵੱਖਵਾਦੀ, ਉਹਨਾਂ ਨੂੰ ਭਜਾਇਆ ਉਹਨਾਂ ਨੇ ਉੱਥੋਂ। ਫਿਰ ਅਸੀਂ ਆਏ ਅੰਮ੍ਰਿਤਸਰ, ਤਰਨਤਾਰਨ, ਉੱਥੋਂ ਦੇ ਲੋਕ ਵੀ ਸੇਮ ਪ੍ਰੋਬਲਮ। ਉਹ ਕਹਿੰਦੇ ਕਿ ਜਦੋਂ ਟੀਵੀ ਤੇ ਵੇਖਦੇ ਆ ਸਾਡਾ ਹਿਰਦਾ ਵਲੂੰਧਰਿਆ ਜਾਂਦਾ, ਜਦੋਂ ਉਹ ਜੰਗ ਜੰਗ ਕਰਦੇ ਆ, ਹੋਰ ਬੜੀਆਂ ਗੱਲਾਂ ਕਰਦੇ ਆ ਕਿ ਬਦਲਾ ਲੈ ਲਓ, ਚੱਕ ਲਓ, ਧਰ ਲਓ, ਕਹਿੰਦੇ ਬੜਾ ਦਿਲ ਗੁੱਸਾ ਕਰਦਾ। ਅੱਜ ਇੱਕ ਬਜ਼ੁਰਗ ਮਿਲੇ, ਉਹ ਕਿੰਨੇ ਤੈਸ਼ ਵਿੱਚ ਆ ਗਏ ਜਦੋਂ ਨੈਸ਼ਨਲ ਮੀਡੀਆ ਦਾ ਨਾਂ ਚੱਲਿਆ। ਉਹ ਕਹਿੰਦੇ ਮੇਰਾ ਦਿਲ ਕਰਦਾ, ਇੱਕ ਬੀਬੀ ਬੜੀਆਂ ਪੁੱਠੀਆਂ ਸਿੱਧੀਆਂ ਖਬਰਾਂ ਦਿੰਦੀ ਹੈ, ਮੇਰਾ ਦਿਲ ਕਰਦਾ ਮੈਂ ਇੱਟ ਚੱਕ ਕੇ ਉਹਦੇ ਸਿਰ 'ਚ ਮਾਰਾਂ। ਹੁਣ ਬਜ਼ੁਰਗ ਨੂੰ ਤਾਂ ਕਿਸੇ ਨੇ ਨਹੀਂ ਨਾ ਸਿਖਾਇਆ ਕਿ ਇੱਟ ਮਾਰਨੀ ਹੈ, ਹਾਲਾਂਕਿ ਇੱਟ ਮਾਰਨੀ ਵੀ ਨਾ ਹੋਵੇ ਬਜ਼ੁਰਗ ਨੇ, ਪਰ ਉਹਦੇ ਸ਼ਬਦ ਬਾਪੂ ਦੇ ਜਿਹੜੇ ਆ ਸਾਨੂੰ ਯਾਦ ਰੱਖਣੇ ਚਾਹੀਦੇ ਕਿ ਕਿਉਂ ਕਹਿ ਰਿਹਾ ਉਹ, ਕਿ ਨੈਸ਼ਨਲ ਮੀਡੀਆ ਤੋਂ ਇੰਨੇ ਜ਼ਿਆਦਾ ਤੰਗ ਨੇ। ਹਰੇਕ ਨਹੀਂ ਵੱਧ ਚੜ੍ਹ ਕੇ ਜਿਹੜਾ ਆ ਉਹਦੇ ਵਿੱਚ ਜ਼ੋਰ ਲਾਇਆ ਹੋਇਆ ਕਿ ਜੰਗ ਜੰਗ ਜੰਗ, ਯੁੱਧ ਯੁੱਧ ਯੁੱਧ, ਬਦਲਾ ਲੈ ਲਓ, ਫਲਾਣਾ ਕਰ ਲਓ। ਠੀਕ ਹੈ, ਦੇਸ਼ ਭਗਤੀ ਦੀ ਭਾਵਨਾ ਹੋਣੀ ਚਾਹੀਦੀ ਹੈ, ਪਰ ਕਿਹੜੇ ਸਰਹੱਦਾਂ ਤੇ ਬੈਠੇ ਲੋਕ ਆ, ਕੀ ਉਹ ਦੇਸ਼ ਭਗਤ ਨਹੀਂ? ਬੀ ਐਸ ਐਫ ਇੱਕ ਹਾਕ ਮਾਰਦੀ ਇਹਨਾਂ ਲੋਕਾਂ ਨੂੰ, ਜਿੱਥੇ ਕੋਈ ਸਰਕੰਡਾ ਜਾਂ ਵੱਡਾ ਘਾਹ ਫਾਲਤੂ ਉੱਗ ਜਾਂਦਾ ਕਿ ਕਿਤੇ ਫਾਇਦਾ ਨਾ ਚੁੱਕਿਆ ਜਾਵੇ ਉਹਨਾਂ ਚੀਜ਼ਾਂ ਦਾ। ਇਹ ਸਾਰਾ ਜੰਗਲ ਸੀ, ਜਿਹੜੀਆਂ ਜ਼ਮੀਨਾਂ ਆਬਾਦ ਕਿਸਾਨਾਂ ਨੇ ਕੀਤੀਆਂ, ਤੇ ਸਰਕਾਰੀ ਜ਼ਮੀਨਾਂ ਵੀ ਜੇਕਰ ਲੋਕਾਂ ਸਰਕਾਰ ਨੇ ਤੇ ਬੀ ਐਸ ਐਫ ਨੇ ਸਹਿਯੋਗ ਮੰਗਿਆ, ਲੋਕ ਭੱਜ ਕੇ ਗਏ, ਆਪਦੇ ਟਰੈਕਟਰ ਅੱਜ ਵੀ ਲੈ ਜਾਂਦੇ ਆ ਬੀ ਐਸ ਐਫ ਨੂੰ, ਕੋਈ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਕੋਈ ਹੋਰ ਚੀਜ਼ ਹੁੰਦੀ ਹੈ, ਉਹ ਸਭ ਤੋਂ ਪਹਿਲਾਂ ਜਾਂਦੇ ਆ ਉੱਥੇ ਲੋਕ ਔਰ ਸਾਥ ਦਿੰਦੇ ਆ ਪ੍ਰਸ਼ਾਸਨ ਦਾ, ਫੋਰਸ ਦਾ, ਸਰਕਾਰ ਦਾ। ਪਰ ਇਹਨਾਂ ਲੋਕਾਂ ਦੀ ਸਾਰ ਕੌਣ ਲਏਗਾ? ਕੀ ਇਹ ਦੇਸ਼ ਭਗਤ ਨਹੀਂ ਜਿਹੜਾ ਸਹਿਯੋਗ ਦਿੰਦੇ ਆ ਆਰਮੀ ਨੂੰ ਜਾਂ ਬੀ ਐਸ ਐਫ ਨੂੰ? ਇਹਨਾਂ ਲੋਕਾਂ ਦੀ ਗੱਲ ਕੌਣ ਸੁਣੇਗਾ? ਜੇਕਰ ਸਰਹੱਦਾਂ ਦੇ ਉੱਤੇ ਜਿਹੜਾ ਦਰਦ ਹੈ, ਜਿਹੜਾ ਅਸੀਂ ਮਹਿਸੂਸ ਕਰ ਰਹੇ ਹਾਂ ਔਰ ਹੋਰ ਵੀ ਬਹੁਤ ਸਾਰੇ ਲੋਕ ਕਰ ਰਹੇ ਹੋਣਗੇ, ਪੰਜਾਬ ਤੇ ਖਾਸ ਕਰਕੇ ਸਰਹੱਦਾਂ ਤੇ ਵਸਦੇ ਲੋਕ ਆ ਜਿਹੜੇ, ਚਾਹੇ ਉਸ ਪਾਸੇ ਦਾ ਪੰਜਾਬ ਹੈ ਚਾਹੇ ਇਸ ਪਾਸੇ ਦਾ, ਜਿਨ੍ਹਾਂ ਨੂੰ ਤਾਂ ਦਰਦ ਤਕਲੀਫ ਉਹਨਾਂ ਨੂੰ ਹੋਣਾ ਜਿਨ੍ਹਾਂ ਦਾ ਉਜਾੜਾ ਹੁੰਦਾ। ਸੰਤਾਲੀ 'ਚ ਉਜਾੜਾ ਪਹਿਲੀ ਵਾਰੀ ਨਹੀਂ ਸੀ ਹੋਇਆ, ਉਸ ਤੋਂ ਪਹਿਲਾਂ ਕਿੰਨੀ ਵਾਰੀ ਕਿੰਨੀਆਂ ਮੁਸੀਬਤਾਂ 'ਚੋਂ ਲੰਘਣਾ ਪਿਆ। ਉਸ ਤੋਂ ਬਾਅਦ ਸੰਤਾਲੀ ਵੇਲੇ ਸਾਨੂੰ ਵੰਡਿਆ ਗਿਆ ਤੇ ਇੱਕ ਦੂਜੇ ਦੇ ਖਿਲਾਫ ਲੜਾਇਆ ਗਿਆ, ਬਹੁਤ ਸਾਰਾ ਕਤਲੋਗਾਰਤ ਹੋਈ, ਘਰ ਉਜੜੇ। ਉਹ ਘਰ ਉਜੜਨ ਵਾਲੇ ਜਦੋਂ ਵਾਰ-ਵਾਰ ਉਜੜਦੇ ਆ ਤੇ ਉਹਨਾਂ ਦੇ ਜ਼ਖਮ ਫੇਰ ਅੱਲੇ ਹੋ ਜਾਂਦੇ ਆ। ਚਾਹੇ ਉਹਨਾਂ ਦੇ ਬਜ਼ੁਰਗਾਂ ਨੇ ਸੰਤਾਪ ਉਦੋਂ ਹੰਢਾਇਆ, ਜਦੋਂ ਵਾਰੀ-ਵਾਰੀ ਜੰਗ ਲੱਗਦੀ ਆ, ਬਾਹਠ ਦੀ ਗੱਲ ਆਉਂਦੀ ਹੈ, ਪੈਂਹਠ ਦੀ ਗੱਲ ਆਉਂਦੀ ਹੈ, ਇਕਹੱਤਰ ਦੀ ਵਾਰੀ ਆਉਂਦੀ ਹੈ। ਇਹ ਸਾਰੀਆਂ ਗੱਲਾਂ ਨੂੰ ਯਾਦ ਕਰਦਿਆਂ ਕਰਦਿਆਂ ਦੋ ਹਜ਼ਾਰ ਪੱਚੀ ਦੀ ਤਰੀਕ ਵੀ ਉਸੇ ਦੇ ਵਿੱਚ ਲਿਖੀ ਜਾ ਰਹੀ ਹੈ ਸ਼ਾਇਦ। ਫਿਰ ਇਹ ਵੀ ਪੀੜ੍ਹੀ ਕਦੇ ਅਗਲੇ ਆਉਣ ਵਾਲੇ ਪੀੜ੍ਹੀਆਂ ਨੂੰ ਦੱਸਿਆ ਕਰੇਗੀ ਜਦੋਂ ਬਜ਼ੁਰਗ ਹੋ ਜਾਣਗੇ ਕੁਝ ਲੋਕ, ਵੀ ਸਾਡੇ ਨਾਲ ਵੀ ਆਇਆ ਕੁਝ ਹੋਇਆ ਸੀ, ਜਿਵੇਂ ਆਪਾਂ ਅੱਜ ਕਹਾਣੀਆਂ ਰਿਕਾਰਡ ਕਰ ਰਹੇ ਹਾਂ ਬਹੁਤ ਪੁਰਾਣੇ ਜਿਹੜੇ ਲੋਕ ਨੇ, ਬਜ਼ੁਰਗ ਨੇ। ਇਹ ਸਾਰੀਆਂ ਚੀਜ਼ਾਂ ਨੂੰ ਸਮਝਣਾ ਚਾਹੀਦਾ ਬਜਾਏ ਕਿ ਤੂਲ ਦੇਣ ਦੇ। ਅਮਨ ਸ਼ਾਂਤੀ ਕਿਉਂ ਚਾਹੁੰਦਾ ਹੈ, ਇੱਥੋਂ ਦੇ ਲੋਕ ਕਿਉਂ ਚਾਹੁੰਦੇ, ਆਵਾਮ ਕਿਉਂ ਚਾਹੁੰਦਾ, ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਣਾ ਚਾਹੁੰਦਾ ਚਾਹੀਦਾ। ਇਹ ਨਹੀਂ ਕਿ ਅੱਤਵਾਦੀ ਕੋਈ ਹਰਕਤ ਕਰਨ ਤੇ ਉਹਨਾਂ ਨੂੰ ਬਖਸ਼ ਦਿਓ, ਬਿਲਕੁਲ ਟੰਗਣਾ ਚਾਹੀਦਾ। ਪਹਿਲਗਾਮ ਵਿੱਚ ਜਿਨ੍ਹਾਂ ਨੇ ਨਿਹੱਥੇ ਲੋਕਾਂ ਦੇ ਉੱਤੇ ਗੋਲੀ ਚਲਾਈ, ਉਹ ਤਿੰਨ ਸੀ, ਚਾਰ ਸੀ, ਕਿੰਨੇ ਸੀ, ਉਹਨਾਂ ਦੇ ਮਗਰ ਕੌਣ ਕੰਮ ਕਰਦਾ ਸੀ, ਉਹਨਾਂ ਸਾਰਿਆਂ ਨੂੰ ਫੜ ਕੇ ਜੋ ਸਜ਼ਾ ਬਣਦੀ ਹੈ ਦੇਣੀ ਚਾਹੀਦੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਜਿਹੜੀ ਉਹ ਸਜ਼ਾ ਉਹਨਾਂ ਨੂੰ ਤਾਂ ਪਤਾ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ, ਪਰ ਜਿਹੜੀ ਸਜ਼ਾ ਸਰਹੱਦੀ ਲੋਕੀ ਭੁਗਤੀ ਜਾਂਦੇ ਆ ਜਾਂ ਵਿਦੋਸ਼ੇ ਲੋਕ, ਬੇਕਸੂਰ ਲੋਕ ਮਾਰੇ ਜਾਂਦੇ ਆ ਜੰਗ ਦੇ ਵਿੱਚ,
ਜੀ।
ਉਹਨਾਂ ਦਾ ਕੀ ਬਣੇਗਾ? ਉਹਨਾਂ ਦਾ ਕੀ ਕਸੂਰ ਹੈ? ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਜ਼ਰੂਰ ਰੱਖਣਾ ਚਾਹੀਦਾ। ਜੇਕਰ ਇਹ ਵਾਰ-ਵਾਰ ਜੰਗ ਦੀਆਂ ਗੱਲਾਂ ਕਰ ਕਰਕੇ ਅੱਗ ਲਾਉਣ ਵਾਲੀ ਗੱਲ ਕੀਤੀ ਜਾਏਗੀ ਤਾਂ ਕਿਸੇ ਦਾ ਭਲਾ ਨਹੀਂ ਹੋਣਾ। ਜਦੋਂ ਇਹਨਾਂ ਸਰਹੱਦਾਂ ਦੇ ਉੱਤੇ ਬੈਠੇ ਲੋਕਾਂ ਨੂੰ ਦੇਖਦੇ ਆ, ਆਪਣੇ ਆਪ ਦੇ ਵਿੱਚ ਇੱਕ ਦਰਦ ਮਹਿਸੂਸ ਹੁੰਦਾ। ਆਪਾਂ ਤਾਂ ਇੱਕ ਕਵਰੇਜ ਕਰਨੀ ਹੈ, ਚਲੇ ਜਾਣਾ ਇੱਥੋਂ, ਦੋ ਦਿਨ, ਚਾਰ ਦਿਨ, ਪੰਜ ਦਿਨ, ਪਰ ਜਿਨ੍ਹਾਂ ਨੇ ਹਮੇਸ਼ਾ ਜ਼ਿੰਦਗੀ ਭਰ ਇੱਥੇ ਰਹਿਣਾ, ਆਪਣੀ ਜ਼ਿੰਦਗੀ ਦੀ ਪੂੰਜੀ ਮਿਹਨਤ ਦੀ ਕਮਾਈ ਦੇ ਨਾਲ ਇਹ ਘਰ ਬਣਾਏ ਨੇ, ਮਿਹਨਤ ਦੇ ਨਾਲ ਪਸ਼ੂ ਡੰਗਰ ਰੱਖਿਆ, ਇੱਕ ਵਸੀਲਾ ਹੈ ਘਰ ਚਲਾਉਣ ਦਾ, ਇਹ ਸਾਰੀਆਂ ਚੀਜ਼ਾਂ ਜਦੋਂ ਤਹਿਸ ਨਹਿਸ ਹੁੰਦੀਆਂ, ਡਿਸਟਰਬੈਂਸ ਹੁੰਦੀ ਹੈ, ਪਰੇਸ਼ਾਨ ਹੁੰਦੇ ਨੇ ਲੋਕ। ਇਹਨਾਂ ਦਾ ਜਦੋਂ ਮੁੜ ਵਸੇਬਾ ਕਰਨਾ ਹੁੰਦਾ, ਬੜੀਆਂ ਤਕਲੀਫਾਂ ਚੋਂ ਲੰਘਦੇ ਆ ਲੋਕ।
ਹੁਣ ਅੱਜ ਕੱਲ ਕੱਲ ਦੀ ਗੱਲ ਕਰੀਏ, ਕੱਲ black black day black night ਰਹੀ, ਕੱਲ ਚੰਡੀਗੜ੍ਹ 'ਚ ਵੀ ਰਹੀ, ਪੰਜਾਬ 'ਚ ਵੀ ਰਹੀ, ਜੰਮੂ ਕਸ਼ਮੀਰ 'ਚ ਵੀ ਰਹੀ। ਅੱਜ ਦੀ ਗੱਲ ਕਰੀਏ, ਅੰਬਾਲੇ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਜਿਹੜਾ ਪੂਰੀ ਰਾਤ blackout ਰਹੇਗਾ, ਸੱਤ ਵਜੇ ਤੱਕ ਤੁਸੀਂ ਆਪਣਾ ਕੰਮਕਾਰ ਕਰ ਸਕਦੇ ਹੋ। ਤੁਸੀਂ ਸੜਕਾਂ ਤੋਂ ਬਾਅਦ ਉਸ ਤੋਂ ਬਾਅਦ ਨਹੀਂ ਰਹਿਣਾ ਹੈਗਾ। ਸੱਤ ਵਜੇ ਤੋਂ ਬਾਅਦ ਦੁਕਾਨਾਂ ਬੰਦ ਕਰ ਦੇਣੀਆਂ, ਜਿਹੜੇ ਜ਼ਰੂਰਤ ਜ਼ਰੂਰਤਮੰਦ ਦੀ ਜਿਹੜੀ ਚੀਜ਼ਾਂ ਨੇ ਉਹ ਨੇ। ਪਰ ਕੱਲ ਜਿਹੜਾ ਮਾਹੌਲ ਸੀਗਾ ਉਹ ਵਾਕਈ ਤੁਸੀਂ ਮਹਿਸੂਸ ਕੀਤਾ ਹੋਵੇਗਾ ਕਿ ਲੋਕਾਂ ਦੇ ਵਿੱਚ ਖੌਫ ਦਾ ਮਾਹੌਲ ਸੀਗਾ। ਅੱਜ ਤੁਹਾਨੂੰ ਲੱਗਦਾ ਲੋਕਾਂ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਕੁਝ ਰਾਹਤ ਹੈਗੀ ਹੈ?
ਰਾਹਤ ਤਾਂ ਉਦੋਂ ਤੱਕ ਨਹੀਂ ਕਹਿ ਸਕਦੇ, ਕਿਉਂਕਿ ਕੁਝ ਲੋਕ ਤਾਂ ਮੰਨ ਚੁੱਕੇ ਆ, ਭਾਵੇਂ ਕੋਈ ਮੰਨੇ ਹੋਰ ਨਾ ਮੰਨੇ, ਮਹਿਸੂਸ ਕਰਦੇ ਆ ਲੋਕ ਕਿ ਜੰਗ, ਕਹਿੰਦੇ ਨਾ ਕਿ ਜੰਗ ਲੱਗਣ ਵਾਲੀ ਹੈ, ਕਈ ਲੋਕ ਮੰਨੀ ਬੈਠੇ ਕਿ ਜੰਗ ਤਾਂ ਲੱਗ ਚੁੱਕੀ ਹੈ। ਹੁਣ ਜਿਨ੍ਹਾਂ ਨੇ ਇੱਕ ਘਰ ਛੱਡ ਕੇ ਦੂਜੇ ਥਾਂ ਤੇ ਬਗਾਨੇ ਘਰ ਦੇ ਵਿੱਚ ਪਨਾਹ ਲੈਣੀ ਹੈ, ਉਹਨਾਂ ਵਾਸਤੇ ਤਾਂ ਜੰਗ ਅੱਜ ਵੀ ਲੱਗ ਗਈ। ਤੇ ਜਿੱਥੇ ਜਿੱਥੇ ਉਹ ਰਾਕਟ ਦਾ ਸਮਾਨ ਡਿੱਗਿਆ ਮਿਲਿਆ, ਸਮੱਗਰੀ ਮਿਲੀ ਹੈ, ਜਿੰਨਾ ਥਾਵਾਂ ਤੇ ਡਿੱਗਿਆ, ਉਹਨਾਂ ਦੇ ਆਲੇ ਦੁਆਲੇ ਜਿਹੜੇ ਰਿਹਾਇਸ਼ੀ ਇਲਾਕਾ ਹੈ, ਉਹਨਾਂ ਦੇ ਮਨਾਂ 'ਚ ਜਿੱਡਾ ਭਾਰ ਪੈ ਗਿਆ, ਖੌਫ ਪੈ ਗਿਆ, ਉਹਨਾਂ ਵਾਸਤੇ ਤਾਂ ਜੰਗ ਅੱਜ ਲੱਗ ਗਈ। ਤਾਂ ਜਿਹੜੇ ਜਿਹੜੇ ਸ਼ਹਿਰ ਨਿਸ਼ਾਨੇ ਦੇ ਉੱਤੇ ਆ ਗਏ, ਉਹਨਾਂ ਦੇ ਵੀ ਜੰਗ ਲੱਗ ਗਈ। ਜਿੱਥੇ ਜਿੱਥੇ ਕਰਫਿਊ ਵਰਗੇ ਹਾਲਾਤ ਬਣ ਗਏ, ਜੰਗ ਉੱਥੇ ਵੀ ਲੱਗੀ ਹੋਈ ਲੋਕ ਮਹਿਸੂਸ ਕਰਦੇ ਆ। ਤਾਂ ਜਿੱਥੋਂ ਤੱਕ ਰਹੀ ਗੱਲ ਬਲੈਕ ਆਊਟ ਕਰਨ ਦਾ, ਜਿਹੜਾ ਸਮਾਂ ਨਿਸ਼ਚਿਤ ਕੀਤਾ ਜਾਂਦਾ, ਸਰਕਾਰ ਨੇ ਅਨਾਉਂਸਮੈਂਟ ਕੀਤੀ, ਲੋਕਾਂ ਨੇ ਸਹਿਯੋਗ ਕੱਲ੍ਹ ਵੀ ਦਿੱਤਾ, ਅੱਜ ਵੀ ਦੇ ਰਹੇ ਨੇ ਲੋਕ ਸਹਿਯੋਗ। ਇਸੇ ਤਰ੍ਹਾਂ ਜਦੋਂ ਆਵਾਜਾਈ ਹੁੰਦੀ ਹੈ, ਲਾਈਟਾਂ ਬੰਦ ਕਰਵਾ ਕੇ ਸਾਧਨਾਂ ਨੂੰ ਸਾਈਡ ਤੇ ਖੜਾਉਣਾ, ਉਹ ਕੰਮ ਵੀ ਲੋਕੀ ਸਹਿਯੋਗ ਦੇ ਰਹੇ ਆ, ਪਰ ਲੋਕਾਂ ਨੂੰ ਸਹਿਯੋਗ ਕਿੱਥੇ ਮਿਲ ਰਿਹਾ? ਹੁਣ ਗੱਲ ਆਉਂਦੀ ਹੈ, ਕਈ ਲੋਕ ਕਹਿ ਸਕਦੇ ਆ ਕਿ ਜਿਨ੍ਹਾਂ ਅੱਤਵਾਦੀਆਂ ਨੇ ਸਾਡੇ ਬੇਕਸੂਰ ਛੱਬੀ ਪਹਿਲਗਾਮ ਚ ਮਾਰੇ ਆ, ਹੁਣ ਚੈਨ ਨਾਲ ਥੋੜ੍ਹੀ ਬੈਠਣਾ ਚਾਹੀਦਾ। ਚੈਨ ਨਾਲ ਬਿਲਕੁਲ ਨਹੀਂ ਬਹਿਣਾ ਚਾਹੀਦਾ, ਪਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਜੰਗ ਨੂੰ ਲੈ ਕੇ ਪਾਕਿਸਤਾਨ ਦੇ ਤਾਂ ਨਰਮ ਰੁੱਖ ਦਿਖ ਰਿਹਾ, ਚਾਹੇ ਉਹ ਡਰ ਗਏ ਹੋਣ, ਚਾਹੇ ਉਹਨਾਂ ਕੋਲ ਲੜਨ ਦੀ ਤਾਕਤ ਨਹੀਂ ਹੈ, ਚਾਹੇ ਜਿਵੇਂ ਮਰਜ਼ੀ ਲਾ ਲਓ, ਉਹਦਾ ਕੋਈ ਵੀ ਕਾਰਨ ਆਪਾਂ ਮੰਨ ਸਕਦੇ ਹਾਂ, ਜਾਂ ਜਿਹੜੀ ਮਜਬੂਰੀ ਦੇ ਵਿੱਚੋਂ ਬੋਲ ਰਹੇ ਹੈ ਜਾਂ ਫਿਰ ਨਿਮਰਤਾ 'ਚੋਂ ਬੋਲ ਰਹੇ ਹੈ, ਜੋ ਮਰਜ਼ੀ ਕਾਰਨ ਮੰਨਿਆ ਜਾ ਸਕਦਾ, ਪਰ ਉਹਨਾਂ ਦੇ ਇਸ਼ਾਰੇ ਜਾਂ ਉਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਇਹ ਦੱਸ ਰਹੀਆਂ ਕਿ ਉਹ ਲੜਨ ਦੇ ਮੂਡ 'ਚ ਨਹੀਂ, ਕਿਉਂਕਿ ਭਾਰਤ ਇੱਕ ਤਾਕਤਵਰ ਦੇਸ਼ ਹੈ ਤੇ ਉਹਨਾਂ ਦੇ ਜਿਹੜਾ ਇਕਨੋਮਿਕਲੀ, ਆਰਥਿਕ ਤੌਰ ਤੇ ਬੜੇ ਉਹ ਕਮਜ਼ੋਰ ਨੇ। ਇਹਨਾਂ ਸਾਰੀਆਂ ਗੱਲਾਂ ਕਰਕੇ ਉਹ ਤਾਂ ਬੈਕਫੁੱਟ ਤੇ ਆ ਗਏ, ਪਰ ਭਾਰਤ ਸਰਕਾਰ ਨੇ ਸਪਸ਼ਟ ਕਰ ਦਿੱਤਾ ਕਿ ਜਿਹੜਾ blackout ਵੀ ਜਾਰੀ ਰਹਿਣਾ ਹੈ, operation sindoor ਵੀ ਜਾਰੀ ਰਹੇਗਾ। ਜਦੋਂ ਤੱਕ ਸਾਡੇ ਉੱਤੇ ਇਸ ਤਰ੍ਹਾਂ ਦੇ ਡਰੋਨ ਹਮਲੇ ਹੋਣ ਦੀ ਗੱਲ ਆਉਂਦੀ ਰਹੇਗੀ, ਚੇਤਾਵਨੀਆਂ ਦਿੱਤੀਆਂ ਜਾਂਦੀਆਂ ਰਹਿਣਗੀਆਂ, ਉਦੋਂ ਤੱਕ ਅਸੀਂ ਜਿਹੜਾ ਆ ਆਪਰੇਸ਼ਨ ਸੰਧੂਰ ਜਾਰੀ ਰੱਖਾਂਗੇ, ਅਸੀਂ ਪਿੱਛੇ ਨਹੀਂ ਹਟਣ ਵਾਲੇ। ਚਾਹੇ ਸਾਡੇ ਕਰਨਲ ਨੇ ਜਾਂ ਲੇਡੀ ਅਫਸਰ ਨੇ ਜਾਂ ਕੋਈ ਹੋਰ ਅਫਸਰ ਨੇ, ਉਹਨਾਂ ਸਾਰਿਆਂ ਨੇ ਪ੍ਰੈਸ ਕਾਨਫਰੰਸਾਂ ਕਰਕੇ ਸਪਸ਼ਟ ਕਰ ਦਿੱਤਾ ਕਿ ਆਪਰੇਸ਼ਨ ਸੰਧੂਰ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਜਿਹੜਾ ਪਾਕਿਸਤਾਨ ਦੇ ਵੱਲੋਂ ਜਿਹੜੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ ਦੇਸ਼ ਵਿਰੋਧੀ, ਉਹ ਰੁਕਦੀਆਂ ਨਹੀਂ ਜਦੋਂ ਤੱਕ, ਉਦੋਂ ਤੱਕ ਅਸੀਂ ਜਵਾਬ ਦਿੰਦੇ ਰਹਾਂਗੇ।
ਨਵੀਂ ਐਡਵਾਈਜ਼ਰੀ ਬਾਰੇ ਤੁਸੀਂ ਚਾਨਣਾ ਪਾਓ, ਨਵੀਂ ਐਡਵਾਈਜ਼ਰੀ ਕੀ ਹੈ? ਲੋਕ ਕਿਸੇ ਦੁਚਿੱਤੀ 'ਚ ਨਾ ਰਹਿਣ ਕਿ ਕਿਹੜੇ ਲੋਕ ਬਾਹਰ ਨਿਕਲ ਸਕਦੇ ਨੇ, ਕਿਹੜੇ ਲੋਕ ਐਮਰਜੈਂਸੀ ਸੇਵਾਵਾਂ ਲੈ ਸਕਦੇ ਨੇ, ਕਿਹੜੇ ਘਰ ਦੇ ਅੰਦਰ ਜਿਨ੍ਹਾਂ ਨਾਲ ਰਹਿਣਾ ਲਾਜ਼ਮੀ ਹੈ। ਉਹ ਕਿਉਂਕਿ ਜਿਹੜਾ ਪਰਸੈਪਸ਼ਨ ਲੋਕਾਂ 'ਚ ਹੈ, ਲੋਕਾਂ ਨੂੰ ਜਾਣਕਾਰੀ ਘੱਟ ਮਿਲ ਰਹੀ ਹੈ, ਲੋਕਾਂ ਨੂੰ ਸੋਸ਼ਲ ਮੀਡੀਆ 'ਤੇ ਅਫਵਾਹਾਂ ਜ਼ਿਆਦਾ ਮਿਲ ਰਹੀਆਂ ਨੇ। ਜਿਵੇਂ ਕਿ ਭਾਰਤ ਸਰਕਾਰ ਨੇ ਵੀ ਕਿਹਾ ਵੀ ਤੁਸੀਂ ਜਦੋਂ ਤੱਕ ਅਸੀਂ ਬਿਆਨ ਜਾਰੀ ਨਹੀਂ ਕਰਦੇ, ਤੁਸੀਂ ਕਿਸੇ ਵੀ ਪਲੇਟਫਾਰਮ 'ਤੇ ਕਿਸੇ ਵੀ ਗੱਲ ਨੂੰ ਸੱਚ ਨਹੀਂ ਮੰਨਣਾ ਹੈਗਾ। ਹੁਣ ਜਿਹੜੀ ਨਵੀਂ ਜਿਹੜੀ ਗਾਈਡਲਾਈਨਸ ਜਾਰੀ ਹੋਈਆਂ ਨੇ, ਨਵੀਂ ਜਿਹੜੇ ਲੋਕ ਲੋਕਾਂ ਨੂੰ ਇੱਕ ਇੱਕ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਨੇ ਵੀ ਕਿਹੜੇ ਕਿਹੜੇ ਲੋਕਾਂ ਨੂੰ ਸਹੂਲਤ ਹੈ, ਕਿਹੜੇ ਕਿਹੜੇ ਲੋਕਾਂ ਨੂੰ ਸਹੂਲਤ ਨਹੀਂ ਹੈ, ਉਹ ਜਿਹੜੀ ਸੇਵਾਵਾਂ ਨੇ ਉਹ ਕੀ ਨੇ?
ਜਿੱਥੋਂ ਤੱਕ ਰਹੀ ਗੱਲ, ਜਿਵੇਂ ਤੁਸੀਂ ਪਹਿਲਾਂ ਹੀ ਜਾਣਕਾਰੀ ਦਿੱਤੀ ਹੈ ਕਿ ਸੱਤ ਵਜੇ ਤਕਰੀਬਨ ਸਮਾਂ, ਯਾਨੀ ਕਿ ਸੱਤ, ਸਵਾ ਸੱਤ, ਸਾਢੇ ਸੱਤ ਹਨੇਰਾ ਪੈਂਦਾ। ਹਨੇਰਾ ਪੈਣ ਤੋਂ ਪਹਿਲਾਂ ਪਹਿਲਾਂ ਕਹਿ ਸਕਦੇ ਅਸੀਂ, ਉਹ ਸੱਤ ਵੀ ਹੋ ਸਕਦਾ, ਸਵਾ ਸੱਤ ਵੀ। ਇੱਕ ਤਾਂ ਉਦੋਂ ਬਾਅਦ ਬਾਜ਼ਾਰ ਆ ਜਿਹੜੇ ਉਹ ਬੰਦ ਰਹਿਣਗੇ ਵੱਡੇ ਸ਼ਹਿਰਾਂ ਦੇ, ਖਾਸ ਕਰਕੇ ਚੰਡੀਗੜ੍ਹ ਤੋਂ ਸ਼ੁਰੂਆਤ ਹੋਈ, ਬਾਕੀ ਵੀ ਜਿੱਥੇ ਜਿੱਥੇ ਖਤਰਾ ਹੈ, ਛੋਟੇ ਵੱਡੇ ਸ਼ਹਿਰ ਸਾਰੇ ਮਿਲਾ ਕੇ। ਪਿੰਡਾਂ ਦੇ ਵਿੱਚ ਜਦੋਂ ਬਲੈਕ ਆਊਟ ਦੀ ਗੱਲ ਕਾਲ ਦੇ ਦਿੱਤੀ ਜਾਂਦੀ ਹੈ, ਬਲੈਕ ਆਊਟ ਰਹੇਗਾ। ਹੁਣ ਇੱਕ ਪ੍ਰੈਸ ਕਾਨਫਰੰਸ 'ਚ ਕਾਨਫਰੰਸ ਦੇ ਵਿੱਚ ਵੀ ਕਈ ਗੱਲਾਂ ਦਾ ਜ਼ਿਕਰ ਕੀਤਾ ਗਿਆ, ਉਹਦੇ 'ਚ ਜਾਣਕਾਰੀ ਦਿੱਤੀ ਗਈ ਕਿੰਨੇ ਡਰੋਨ ਦੇ ਨਾਲ ਹਮਲੇ ਹੋਏ, ਕਿੰਨਿਆਂ ਨੂੰ ਅਸੀਂ ਡਿਫੈਂਸ ਦੇ ਤੌਰ ਦੇ ਉੱਤੇ ਉੱਥੇ ਹੀ ਸਰਹੱਦ ਦੇ ਉੱਤੇ ਹੀ ਜਿਹੜਾ ਆ ਰੋਕ ਲਿਆ ਗਿਆ ਕਿ ਸ਼ਹਿਰਾਂ ਤੱਕ ਨਹੀਂ ਆਉਣ ਦਿੱਤੇ। ਨੁਕਸਾਨ ਆ ਜਿਹੜਾ ਕਾਫੀ ਵੱਡੇ ਪੱਧਰ ਤੇ ਹੋ ਜਾਣਾ ਸੀ ਜਾਨੀ ਮਾਲੀ, ਉਹ ਭਾਰਤ ਸਰਕਾਰ ਦੇ ਵੱਲੋਂ ਆਰਮੀ ਨੇ ਆਪਣੀ ਫੁਰਤੀ ਦੇ ਨਾਲ ਜਾਂ ਕਹਿ ਲਓ ਚੁਕੰਨੇਪਨ ਦੇ ਨਾਲ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ। ਐਮਰਜੈਂਸੀ ਸੇਵਾਵਾਂ ਨੂੰ ਲੈ ਕੇ ਜੇਕਰ ਹਸਪਤਾਲ ਕਿਸੇ ਨੇ ਪਹੁੰਚਣਾ ਜਾਂ ਹੋਰ ਥਾਵਾਂ ਤੇ ਜਾਣਾ, ਉਹ ਚੀਜ਼ਾਂ ਨੂੰ ਉੱਤੇ ਕੋਈ ਰੋਕ ਨਹੀਂ ਹੈ। ਪਰ ਜਦੋਂ ਬਲੈਕ ਆਊਟ ਹੁੰਦਾ ਤੇ ਉਦੋਂ ਫਿਰ ਚੈਕਿੰਗ ਵੀ ਹੁੰਦੀ ਹੈ, ਕਿਉਂਕਿ ਚੱਪੇ ਚੱਪੇ ਦੇ ਉੱਤੇ ਹੁਣ ਪੰਜਾਬ ਪੁਲਿਸ, ਪੰਜਾਬ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਚੱਪੇ ਚੱਪੇ ਤੇ ਪੰਜਾਬ ਪੁਲਿਸ ਵੀ ਜਿਹੜੀ ਚੈਕਿੰਗ ਕਰ ਰਹੀ ਹੈ, ਆਰਮੀ ਥਾਂ ਥਾਂ ਦੇ ਉੱਤੇ ਲਾਈ ਗਈ ਹੈ, ਸਰਹੱਦਾਂ ਦੇ ਉੱਤੇ ਵੀ। ਹਾਲਾਂਕਿ ਕਈ ਥਾਵਾਂ ਦੇ ਉੱਤੇ ਪਿੰਡਾਂ ਦੇ ਲੋਕਾਂ ਦੀ ਸ਼ਿਕਾਇਤ ਸੀ ਕਿ ਜਿੱਥੇ ਹੋਰ ਲੋੜ ਹੈ ਫੋਰਸ ਦੀ, ਉਹ ਫੋਰਸ ਵੀ ਭੇਜੀ ਜਾਣੀ ਚਾਹੀਦੀ ਹੈ। ਹੁਣ ਅਸੀਂ ਪ੍ਰੈਸ ਕਾਨਫਰੰਸ ਦਾ ਇੱਥੇ ਜ਼ਿਕਰ ਕਰ ਦਿੰਦੇ ਹਾਂ, ਜਿਹੜੀ ਕਿ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਕੀਤੀ ਗਈ ਹੈ ਵਿਦੇਸ਼ ਜਿਹੜੇ ਸਾਡੇ ਸਕੱਤਰ ਨੇ ਮਹਿਕਮੇ ਦੇ ਵਿਕਰਮ ਮਿਸਰੀ ਦੇ ਵੱਲੋਂ, ਨਾਲ ਨਾਲ ਕਰਨਲ ਸੋਫੀਆ ਕੁਰੈਸ਼ੀ ਸੀ, ਨਾਲ ਵਿੰਗ ਕਮਾਂਡਰ ਨੇ ਜਿਹੜੇ ਵੋਮਿਕਾ ਸਿੰਘ, ਉਹਨਾਂ ਨੇ ਅੱਜ ਫਿਰ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਆਪਰੇਸ਼ਨ ਸੰਧੂਰ ਨੂੰ ਲੈ ਕੇ ਵਿਦੇਸ਼ ਮਹਿਕਮਾ ਜਿਹੜਾ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਜਾਣਕਾਰੀ ਦਿੰਦਿਆਂ ਹੋਏ ਉਹਨਾਂ ਨੇ ਕਿਹਾ ਕਿ ਅੱਠ ਤੋਂ ਨੌਂ ਮਈ ਦੀ ਰਾਤ ਨੂੰ ਪਾਕਿਸਤਾਨ ਦੇ ਹਮਲਿਆਂ ਦੀ ਜਾਣਕਾਰੀ ਉਹ ਦੇ ਰਹੇ ਨੇ ਕਿ ਅੱਠ ਤੋਂ ਨੌਂ ਮਈ ਦੀ ਜਿਹੜੀ ਮੱਧ ਵਾਲੀ ਰਾਤ ਸੀ, ਯਾਨੀ ਕਿ ਬੀਤੀ ਰਾਤ ਹੈ, ਉਸ ਦੇ ਵਿੱਚ ਪਾਕਿਸਤਾਨੀ ਸੈਨਾ ਨੇ ਸਾਡੇ ਬਹੁਤ ਸਾਰੇ ਬੁਨਿਆਦੀ ਢਾਂਚਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਅਸੀਂ ਇਰਾਦਿਆਂ ਨੂੰ ਨਾ ਪਾਕ ਇਰਾਦਿਆਂ ਨੂੰ ਨਾ ਕਾਮਯਾਬ ਕੀਤਾ। ਭਾਰਤੀ ਜਿਹੜਾ ਸੈਨਾ ਹੈ ਉਹਨੇ ਪੂਰੀ ਚੁਕੰਨੀ ਵਰਤਦਿਆਂ ਹੋਇਆਂ ਛੱਤੀ ਥਾਵਾਂ ਦੇ ਉੱਤੇ ਘੁਸਪੈਠ ਹੋਣ ਦੀ ਕੋਸ਼ਿਸ਼ ਵੀ ਹੋਈ ਹੈ ਭਾਰਤ ਪਾਕਿਸਤਾਨ ਸਰਹੱਦ ਤੇ, ਉਸ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਇੱਕ ਅੰਤਰਰਾਸ਼ਟਰੀ ਲਾਈਨ ਬਣੀ ਹੋਈ ਹੈ, ਚਾਹੇ ਉਹ ਕੁਝ ਕਸ਼ਮੀਰ ਦਾ ਇਲਾਕਾ, ਜੰਮੂ ਦਾ ਇਲਾਕਾ, ਪੰਜਾਬ ਦੇ ਕੁਝ ਜ਼ਿਲ੍ਹੇ ਨੇ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਉਹਨਾਂ ਨੇ ਕਿਹਾ, ਭਾਰਤ ਦੇ ਤੇ ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਤਣਾਅ ਦੀ ਸਥਿਤੀ ਬਣੀ ਹੋਈ ਹੈ, ਇਸ ਦੇ ਵਿਚਾਲੇ ਵਿਦੇਸ਼ ਮਹਿਕਮੇ ਨੇ ਇਹ ਵੀ ਲਗਾਤਾਰ ਕਿਹਾ ਕਿ ਤੀਜੀ ਪ੍ਰੈਸ ਕਾਨਫਰੰਸ ਇੱਥੇ ਵੀ ਜ਼ਿਕਰ ਕਰਨਾ ਬਣਦਾ ਹੈ। ਪਹਿਲਾਂ ਸੱਤ ਤੇ ਅੱਠ ਮਈ ਨੂੰ ਵੀ ਸਰਕਾਰ ਦੀ ਤਰਫੋਂ ਆਪਰੇਸ਼ਨ ਸਿੰਦੂਰ ਦੀ ਜਾਣਕਾਰੀ ਦਿੱਤੀ ਗਈ ਸੀ, ਤਾਂ ਹੁਣ ਇਹ ਵੀ ਦੱਸਿਆ ਗਿਆ ਕਿ air defence system S four hundred ਹੈ ਜਿਹੜਾ, ਉਸ ਦੇ ਨਾਲ ਸਾਰੀਆਂ ਮਿਜ਼ਾਈਲਾਂ ਜਿਹੜੀਆਂ ਛੱਡੀਆਂ ਗਈਆਂ ਤੇ ਡਰੋਨ ਉਹਨਾਂ ਨੂੰ ਸੁੱਟ ਲਿਆ ਗਿਆ ਧਰਤੀ ਦੇ ਉੱਤੇ, ਨੁਕਸਾਨ ਨਹੀਂ ਹੋਣ ਦਿੱਤਾ ਗਿਆ। ਕਿਸੇ ਵੀ ਤਰ੍ਹਾਂ ਦਾ ਨੁਕਸਾਨ ਦੀ ਖਬਰ ਹਾਲੇ ਤੱਕ ਨਹੀਂ ਆਈ। ਤੇ ਨਿਊਜ਼ ਏਜੰਸੀ ਏਐਨਆਈ ਦੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਦੱਸਿਆ ਗਿਆ ਸੀ ਕਿ ਐਸ ਫੋਰ ਹੰਡਰਡ ਨੇ ਪਠਾਨਕੋਟ ਦੇ ਵਿੱਚ ਪਾਕਿਸਤਾਨ ਦਾ ਇੱਕ ਫਾਈਟਰ ਜੈਟ ਵੀ ਆ ਜਿਹੜਾ ਸੁੱਟ ਲਿਆ ਧਰਤੀ ਤੇ, ਹਾਲਾਂਕਿ ਇਸ ਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋਈ। ਦੈਨਿਕ ਭਾਸਕਰ ਦੀ ਖਬਰ ਦੇ ਮੁਤਾਬਕ ਇਹ ਵੀ ਜਾਣਕਾਰੀ ਹੈ। ਔਰ ਸੱਤ ਮਈ ਨੂੰ ਆਪਰੇਸ਼ਨ ਸਿੰਦੂਰ ਦੇ ਬਾਰੇ ਪਹਿਲੀ ਵਾਰੀ ਜਾਣਕਾਰੀ ਦਿੱਤੀ ਗਈ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਛੇ ਮਈ ਦੀ ਰਾਤ ਨੂੰ ਇੱਕ ਵੱਜ ਕੇ ਚਾਰ ਮਿੰਟ ਤੋਂ ਲੈ ਕੇ ਇੱਕ ਵੱਜ ਕੇ ਅਠਾਈ ਮਿੰਟ ਦੇ ਵਿੱਚ ਵਿੱਚ ਚੌਵੀ ਮਿੰਟ ਨੌ ਥਾਵਾਂ ਨੂੰ ਤਬਾਹ ਕੀਤੇ ਜਾਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਗਈਆਂ ਕਿ ਪਾਕਿਸਤਾਨ ਦੇ ਜਿਹੜੇ ਨੌ ਥਾਂ ਸੀ, ਅੱਠ ਨੌ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਜਿੱਥੇ ਅੱਤਵਾਦੀਆਂ ਨੇ ਪਨਾਹ ਲਈ ਹੋਈ ਸੀ। ਕਈਆਂ ਦਾ ਨੁਕਸਾਨ ਹੋਇਆ। ਹਾਲਾਂਕਿ ਪਾਕਿਸਤਾਨ ਕਹਿ ਰਿਹਾ ਕਿ ਭਾਰਤ ਬੁਜ਼ਦਿਲੀ ਕਰ ਰਿਹਾ, ਹਨੇਰੇ ਵਿੱਚ ਕੀ ਟੱਕਰ ਲੈਂਦੇ ਹੋ, ਹਰੇਕ ਤਰ੍ਹਾਂ ਦੀਆਂ ਗੱਲਾਂ ਦੋਵੇਂ ਪਾਸੇ ਹੋ ਰਹੀਆਂ। ਪਰ ਭਾਰਤ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਕਿ ਅਸੀਂ ਕਿਸੇ ਵੀ ਬੇਕਸੂਰ ਨੂੰ ਨਹੀਂ ਮਾਰ ਰਹੇ, ਜਿਹੜੇ ਅੱਤਵਾਦੀ ਟਿਕਾਣਿਆਂ ਦੇ ਉੱਤੇ ਹਮਲੇ ਕੀਤੇ ਨੇ ਔਰ ਅੱਤਵਾਦ ਨੂੰ ਅਸੀਂ ਪਣਪਣ ਨਹੀਂ ਦਿਆਂਗੇ ਔਰ ਦੇਸ਼ ਭਰ ਦੇ ਵਿੱਚ ਜਿੱਥੇ ਤੱਕ ਵੀ ਮਾਹੌਲ ਬਣਦਾ ਕੰਟਰੋਲ ਕਰਨ ਦਾ ਅਸੀਂ ਕਰਾਂਗੇ। ਹੁਣ ਸਥਿਤੀ ਇਹ ਪੈਦਾ ਹੋਈ ਹੈ, ਇੱਕ ਪਾਸੇ ਪਿੰਡਾਂ ਦੀ ਸਥਿਤੀ ਹੈ, ਜ਼ਮੀਨੀ ਹਕੀਕਤ ਹੈ, ਦੂਜੇ ਪਾਸੇ ਸਰਕਾਰਾਂ ਦੇ ਫੈਸਲੇ ਨੇ। ਗੈਪ ਨਾ ਰਵੇ ਕਿਤੇ ਵੀ, ਲੋਕ ਇਹ ਨਾ ਮਹਿਸੂਸ ਕਰਨ ਕਿ ਸਾਨੂੰ ਲਵਾਰਸ ਛੱਡ ਦਿੱਤਾ ਗਿਆ। ਇਸ ਗੈਪ ਨੂੰ ਜਿੰਨੀ ਛੇਤੀ ਹੋ ਸਕਦਾ ਫਿਲ ਕਰਨਾ ਚਾਹੀਦਾ। ਹੁਣ ਗੱਲ ਕਰਦੇ ਹਾਂ ਅਸੀਂ ਕਿ ਕਾਲਾ ਬਾਜ਼ਾਰੀ ਦਾ ਦੌਰ ਵੀ ਇਸ ਵਿੱਚ ਜਦੋਂ ਕੋਈ ਮੁਸੀਬਤ ਪੈਂਦੀ ਹੈ, ਕੋਵਿਡ ਦਾ ਦੌਰ ਸੀ ਉਦੋਂ ਵੀ ਕਈਆਂ ਨੇ ਬੜੀ ਲੁੱਟ ਮਚਾਈ। ਜਦੋਂ ਆ ਪਹਿਲਗਾਮ ਘਟਨਾ ਹੋਈ ਤੇ ਏਅਰਲਾਈਨਜ਼ ਨੇ ਬੜੀ ਲੁੱਟ ਮਚਾਈ, ਬਾਅਦ ਵਿੱਚ ਕੰਟਰੋਲ ਹੋਇਆ।
ਸਰਕਾਰ ਨੇ ਕੋਈ ਕੋਈ ਲੱਗਦਾ ਐਡਵਾਈਜ਼ਰੀ ਜਾਰੀ ਕੀਤੀ ਹੈ ਕਾਲਾਬਾਜ਼ਾਰੀ ਨੂੰ ਲੈ ਕੇ, ਜਿਹੜੇ ਲੋਕ ਇਸ ਮੌਕੇ ਦਾ ਫਾਇਦਾ ਚੱਕਦੇ ਨੇ ਵੀ ਕਾਲਾਬਾਜ਼ਾਰੀ ਟਿਕਾ ਕੇ ਕਰ ਲਈਏ?
ਉਹਨਾਂ ਦੇ ਬਾਰੇ ਪੰਜਾਬ ਸਰਕਾਰ ਨੇ ਵੀ ਐਡਵਾਈਜ਼ਰੀ ਕੀ ਹੈ, ਕਹਿ ਸਕਦੇ ਕਿ ਹਦਾਇਤ ਦੇ ਦਿੱਤੀ ਹੈ ਕਿ ਜਿਹੜਾ ਕਾਲਾ ਬਾਜ਼ਾਰੀ ਕਰੇਗਾ ਬਖਸ਼ਿਆ ਨਹੀਂ ਜਾਏਗਾ। ਔਖੀ ਘੜੀ ਦੇ ਵਿੱਚ ਇੱਕ ਦੂਜੇ ਦੀ ਬਾਂਹ ਫੜਨੀ ਹੈ। ਆਪਣਾ ਪੰਜਾਬੀ ਸੱਭਿਆਚਾਰ ਹੈ ਕਿ ਜਦੋਂ ਕੋਈ ਮੁਸੀਬਤ ਪੈਂਦੀ ਹੈ ਕਿਸੇ ਤੇ, ਮਰਦ ਹੀ ਮਰਦ ਜਾਂ ਬੰਦੇ ਹੀ ਬੰਦੇ ਦੀ ਦਾਰੂ ਹੁੰਦਾ, ਦਵਾ ਹੁੰਦਾ, ਇੱਕ ਦੂਜੇ ਦੇ ਕੰਮ ਆਉਣਾ ਬਜਾਏ ਕਿ ਲੁੱਟਣ ਦੇ। ਇਹ ਸਾਰੀਆਂ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈ, ਨਹੀਂ ਲੱਗਦੀ ਤਾਂ ਫਿਰ ਖਮਿਆਜੇ ਉਹਨਾਂ ਨੂੰ ਭੁਗਤਣੇ ਪੈ ਸਕਦੇ ਆ ਜਿਹੜੇ ਕਾਲਾ ਬਾਜ਼ਾਰੀ ਕਰਦੇ ਨੇ। ਇਹ ਸਾਰੀਆਂ ਚੀਜ਼ਾਂ ਔਰ ਰੋਜ਼ਮਰਾ ਦੀ ਜ਼ਿੰਦਗੀ 'ਚ ਕਈ ਲੋਕ ਆਮ ਉਵੇਂ ਹੀ ਕੰਮ ਕਰ ਰਹੇ ਆ, ਕਿਸੇ ਤੇ ਕੋਈ ਬਹੁਤ ਅਸਰ ਨਹੀਂ, ਪਰ ਮਾਨਸਿਕ ਤੌਰ ਦੇ ਉੱਤੇ ਜਦੋਂ ਖਬਰ ਸੁਣਦੇ ਆ, ਟੀਵੀ ਤੇ ਬੈਠਦੇ ਆ ਤੇ ਬੜਾ ਉਹਨਾਂ ਦੇ ਉੱਤੇ ਅਸਰ ਪੈਂਦਾ। ਉਹ ਅਸਰ ਹਰੇਕ ਦੇ ਮਨ ਤੇ ਹੈ, ਚਾਹੇ ਕਿਸੇ ਤੇ ਥੋੜ੍ਹਾ ਕਿਸੇ ਤੇ ਵੱਧ ਹੈ। ਹੁਣ ਗੱਲ ਕਰੀਏ, ਪੰਜਾਬ ਸਰਕਾਰ ਨੇ ਕਿਹਾ, ਦਾਅਵਾ ਕੀਤਾ ਕਿ ਮੰਤਰੀਆਂ ਦੀਆਂ ਟੀਮਾਂ ਬਣਾ ਕੇ ਸਰਹੱਦਾਂ ਤੇ ਅਸੀਂ ਜਾਵਾਂਗੇ, ਲੋਕਾਂ ਦੀ ਸਾਰ ਲਵਾਂਗੇ। ਕਈ ਲੋਕ ਜਾ ਵੀ ਰਹੇ ਆ, ਕਈ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਗੇੜਾ ਮਾਰਨਾ ਸ਼ੁਰੂ ਕਰ ਚੁੱਕੇ ਆ। ਪਹਿਲਾਂ ਤੇ ਆਪਾਂ ਵੀ ਨਹੀਂ ਦੋ ਤਿੰਨ ਦਿਨ ਹੋ ਗਏ ਦੇਖਿਆ ਕਿਸੇ ਨੂੰ, ਅੱਜ ਜ਼ਰੂਰ ਦੇਖਣ ਨੂੰ ਮਿਲਿਆ। ਪਰ ਉਹ ਲੋਕਾਂ ਦਾ ਕਹਿਣਾ ਸੀ ਕਿ ਅੱਜ ਅਸੀਂ ਮੁਸੀਬਤ ਵਿੱਚ ਆ, ਅੱਜ ਸਾਡੀ ਬਾਂਹ ਨਹੀਂ ਕੋਈ ਫੜਦਾ, ਆਪਣੇ ਪੱਧਰ ਤੇ ਲੋਕੀ ਪ੍ਰਬੰਧ ਕਰਨ ਲੱਗੇ ਹੋਏ ਆ, ਮੰਤਰੀ ਪਤਾ ਨਹੀਂ ਕਦੋਂ ਆਉਣਗੇ ਗੇੜਾ ਲਾ ਕੇ, ਕਿਉਂਕਿ ਮੰਤਰੀਆਂ ਨੂੰ ਅੱਜ ਕੱਲ੍ਹ ਜਾਂ ਕਿਸੇ ਵੀ ਸਿਆਸਤਦਾਨ ਨੂੰ, ਚਾਹੇ ਆਪੋਜੀਸ਼ਨ 'ਚ ਬੈਠਾ ਚਾਹੇ ਸੱਤਾ 'ਚ, ਬਹੁਤਿਆਂ ਨੂੰ ਬਸ ਇਹ ਹੁੰਦਾ ਕਿ ਇੱਕ ਫਾਜ਼ਿਲਕਾ ਦਾ ਇੱਕ ਪਿੰਡ ਚੁਣ ਲਓ, ਦੋ ਚੁਣ ਲਓ, ਤਿੰਨ ਚੁਣ ਲਓ, ਗੇੜਾ ਮਾਰੋ, ਰੀਲ ਬਣਾਓ, ਆਪਦੇ ਪੇਜ ਤੇ ਪਾਓ, ਤਾਂ ਕਿ ਹਲਕੇ 'ਚ ਸਾਰਿਆਂ ਨੂੰ ਪਤਾ ਲੱਗ ਜੇ ਪੂਰੇ ਪੰਜਾਬ 'ਚ ਕਿ ਆਹ ਮੰਤਰੀ ਸਾਹਿਬ ਆਏ ਸੀ, ਆਹ ਐਮਐਲਏ ਸਾਹਿਬ ਆਏ ਸੀ, ਆਪਣੇ ਲੋਕਾਂ ਦੀ ਕਿੰਨੀ ਸਾਰ ਲੈਂਦੇ ਆ। ਉਹ ਜਦੋਂ ਲੋਕਾਂ ਤੇ ਮੁਸੀਬਤ ਬਣੀ ਆ, ਉਦੋਂ ਤਾਂ ਕੋਈ ਖੜਦੇ ਨਹੀਂ ਪਿਆ ਨਾਲ। ਲੋਕਾਂ ਨੇ ਵੀ ਕਿਹਾ ਕਿ ਜਦੋਂ ਆਉਣਗੇ ਉਦੋਂ ਦੇਖਾਂਗੇ, ਅੱਜ ਸਾਡੇ ਨਾਲ ਕੋਈ ਨਹੀਂ ਹੈ। ਉਹ ਮੰਤਰੀਆਂ ਦੀ ਟੀਮ ਕਦੋਂ ਬਣੇਗੀ, ਕਦੋਂ ਆਵੇਗੀ, ਕੀ ਪਲਾਨ ਕਰੇਗੀ, ਇਹ ਸਾਰੀਆਂ ਗੱਲਾਂ ਉਹ ਕਹਿੰਦੇ ਜਦੋਂ ਆਉਣਗੇ ਉਦੋਂ ਦੇਖਾਂਗੇ। ਅੱਜ ਅਸੀਂ ਮੁਸੀਬਤ ਵਿੱਚ ਹਾਂ ਤੇ ਅੱਜ ਸਾਨੂੰ ਮੁਸੀਬਤ ਚੋਂ ਬਾਹਰ ਕੌਣ ਕੱਢਦਾ? ਅਸੀਂ ਤੇ ਉਹ ਉਹਨੂੰ ਹੀ ਰੱਬ ਮੰਨਾਂਗੇ। ਜਿਹੜੇ ਬਾਅਦ ਚ ਆਉਣਗੇ, ਆਪਣੀਆਂ ਫੋਟੋਆਂ ਕਰਾਉਣ, ਤਸਵੀਰਾਂ ਕਰਾਉਣ, ਉਹਨਾਂ ਦਾ ਅਸੀਂ ਕੀ ਕਰੀਏ?
ਜੀ, ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਸਰਹੱਦੀ ਖੇਤਰਾਂ ਦੀ ਗੱਲ ਕੀਤੀ ਕਿ ਇਸ ਖੇਤਰ ਦੇ ਵਿੱਚ ਲੋਕਾਂ ਦੀ ਸਮੱਸਿਆਵਾਂ ਕੀ ਨੇ। ਹਾਲਾਂਕਿ ਲੋਕਾਂ ਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ WhatsApp, Facebook ਦੇ ਜ਼ਰੀਏ ਤੁਸੀਂ ਜਿਹੜੀ ਜਾਣਕਾਰੀ ਲੈਂਦੇ ਹੋ, ਉਹ ਹਮੇਸ਼ਾ ਸਹੀ ਨਹੀਂ ਹੁੰਦੀ। ਉਹਦੇ ਵਾਸਤੇ ਤੁਸੀਂ ਸਰਕਾਰ ਦੇ ਜਿਹੜੇ ਬਿਆਨ ਹੁੰਦੇ ਨੇ, ਉਹਦਾ ਇੰਤਜ਼ਾਰ ਕਰੋ। ਆਪਣੇ ਆਪ ਕਿਸੇ ਵੀ ਅਫਵਾਹ ਤੇ ਵਿਸ਼ਵਾਸ ਕਰਨਾ ਵੀ ਠੀਕ ਨਹੀਂ ਹੈ, ਜਿਹਦੇ ਕਰਕੇ ਸਾਡਾ ਹੀ ਨੁਕਸਾਨ ਹੁੰਦਾ ਹੈ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ। ਸਾਨੂੰ ਦਿਓ ਆਗਿਆ, ਧੰਨਵਾਦ।